ਕਿੱਥੇ ਹੈ ਤੇਰੀ ਮੰਮੀ?
ਇੱਥੇ ਹੋਊਗੀ ਮੰਮੀ। ਆ ਸੀ।
ਹੋਰ ਆ ਗਏ ਬੀਬੀ?
ਹੋਰ ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਠੀਕ ਹੋ?
ਹੋਰ ਠੀਕ? ਹਾਂ ਠੀਕ ਹੈ, ਵਧੀਆ, ਤੂੰ ਦੱਸ।
ਹਾਂ ਠੀਕ ਹੈ, ਬਸ ਸਾਡੇ ਹਾਲ ਦਾ ਤਾਂ ਤੁਹਾਨੂੰ ਪਤਾ ਹੀ ਹੈ।
ਚੱਲ ਆ ਜਾ ਬਾਈ ਕੇ ਦੱਸੀ, ਹਾਲ ਦਾ ਤਾਂ ਹੁਣ ਪਤਾ ਹੀ ਹੈਗਾ।
ਆ ਹੋਰ ਘਰੇ ਸਾਰੇ ਠੀਕ ਸੀ?
ਹਾਂ ਠੀਕ ਠਾਕ, ਵਧੀਆ।
ਤੇ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਆਇਆ ਨੂੰ?
ਮੈਂ ਥੋੜਾ ਟਾਈਮ ਹੀ ਹੋਇਆ ਆਈ ਨੂੰ, ਹਰਪ੍ਰੀਤ ਗਈ ਆ ਇਹਦੇ ਮੂਹਰੇ ਮੂਹਰੇ ਜੀ ਆਈ।
ਅੱਛਾ, ਪਹਿਲਾਂ ਉਧਰ ਹੀ ਵਗ ਗਏ ਹੈ ਪਹਿਲਾਂ।
ਹਾਂ, ਉਧਰ ਭੱਗ ਗਈ ਸੀ।
ਚਲੋ ਕੋਈ ਨਹੀਂ।
ਹੋਰ ਭੂਆ ਤਾਂ ਬੈਠੀ ਸੀ ਜਦੋਂ ਮੈਂ ਗਈ ਆ।
ਅੱਛਾ,
ਹੂੰ।
ਦੇਖ ਲੈ ਭੈਣੇ ਬਿੰਦਰੇ, ਹੁਣ ਤੂੰ ਹੀ ਕੋਈ ਕਰ ਇਸ ਗੱਲ ਦਾ ਹੱਲ, ਇਹਨੇ ਜਿਹੜੀ ਸਾਡੇ ਨਾਲ ਕੀਤੀ ਹੈ।
ਚਲੋ ਉਹ ਤਾਂ ਆਏ ਆ ਭਾਬੀ, ਜਿਹੜਾ ਕੁਛ ਹੁਣ ਹੋ ਗਿਆ, ਉਹਨੇ ਜੇ ਵਿਆਹ ਕਰਾ ਲਿਆ, ਚੱਲ ਹੁਣ ਫਿਰ ਉਹ ਤਾਂ ਕਰਾ ਲਿਆ, ਤੇ ਪਰ ਆਪਾਂ ਇੱਥੇ ਹੁਣ ਇਹ ਮੁੱਦੇ ਤੇ ਨਿਮੇੜਨ ਤੇ ਆਓ ਵੀ ਆਪਾਂ ਗੱਲ ਨਿਮੇੜ ਗਏ ਇੱਥੇ।
ਭੂਆ ਉਹੀ ਅਸੀਂ ਕਹਿੰਦੇ ਆ ਵੀ ਨਿਬੇੜ ਜਾ, ਠੀਕ ਆ, ਜਿਹੜਾ ਮੇਰਾ ਹਿੱਸਾ ਬਣਦਾ ਮੈਨੂੰ ਦਵਾ ਜਾ ਬਸ। ਜਿਹੜੀ ਮੈਂ ਉਹਦੀ ਸੇਵਾ ਕਰੀ ਐ ਇੰਨੀ, ਬਸ ਉਹ ਤਾਂ ਮੈਨੂੰ ਹੱਕ ਮਿਲਣਾ ਚਾਹੀਦਾ, ਤੇਰੇ ਸਾਹਮਣੇ ਹੀ ਆ ਉਹ।
ਹਾਂ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਪੁੱਤ, ਜਿਹੜੀ ਕੋਈ ਗੱਲਬਾਤ ਜਿਹੋ ਜੀ ਹੈਗੀ ਹੈ, ਮੈਂ ਤਾਂ ਤੁਹਾਨੂੰ ਲੜਾ ਕੇ ਤਾਂ ਰਾਜੀ ਨਹੀਂ।
ਹੂੰ
ਦੇਖ ਮੈਂ ਤਾਂ ਤੁਹਾਨੂੰ ਇਕੱਠੇ ਕਰਕੇ ਹੀ ਰਾਜੀ ਹਾਂ। ਚੱਲ ਜੇ ਉਹਨੇ ਆਪਦਾ ਕਰਾ ਲਿਆ ਵਿਆਹ ਤੇ ਚੱਲ ਕੋਈ ਨਹੀਂ, ਗਾਹਾਂ ਉਹਦੀ ਕਿਸਮਤ ਆ ਅੱਗੇ, ਤੇ ਤੁਹਾਡਾ ਮੈਂ ਰੌਲਾ ਨਿਮੇੜਨ ਆਈ ਹਾਂ।
ਹੋਰ ਮੇਨੇ ਤਾਂ ਭੂਆ ਸਾਨੂੰ
ਨਾ ਭੂਆ ਜੀ, ਮੇਰੀ ਗੱਲ ਸੁਣੋ, ਜੇ ਉਹਨੇ ਪਹਿਲਾਂ ਹੀ ਵਿਆਹ ਕਰਾਉਣਾ ਸੀ ਹੈ ਤੇ ਪਹਿਲਾਂ ਇਹਦੇ ਵਿਆਹ ਵੇਲੇ ਜ਼ਮੀਨ ਦੀ ਹਾਮੀ ਕਿਉਂ ਮਾਰੀ? ਉਹ ਪਹਿਲਾਂ ਦੱਸਦਾ, ਸਿਆਣਾ ਬਿਆਣਾ ਬੰਦਾ ਉਹ।
ਫਿਰ
ਸਹੀ ਗੱਲ ਹੈ ਭੈਣੇ, ਜਦੋਂ ਦੇਖੋ ਉਦੋਂ ਰਿਸ਼ਤਾ ਹੋਇਆ ਤੂੰ ਵੀ ਉਦੋਂ ਵਿੱਚ ਹੀ ਸੀਗੀ ਹੈ, ਤੇ ਤੇਰੇ ਸਾਹਮਣੇ ਹੀ ਸਾਰੀ ਗੱਲ ਹੋਈ ਸੀਗੀ। ਸਾਨੂੰ ਤਾਂ ਚੌਦਾਂ ਕਿੱਲੇ ਦੱਸੇ ਸੀਗੇ।
ਉਹ ਤਾਂ ਕਹਿੰਦਾ ਸੀ ਮੈਂ ਵਿਆਹ ਕਰਾਉਣਾ ਨਹੀਂ ਕਰਾਉਣਾ ਨਹੀਂ, ਚੱਲ ਹੁਣ ਕਰਾ ਲਿਆ, ਚੱਲ ਠੀਕ ਆ, ਜਿਵੇਂ ਉਹਨੂੰ ਲੋਟ ਲੱਗਿਆ, ਪਰ ਆਪਦੀ ਜ਼ਬਾਨ ਤੇ ਤਾਂ ਰਹੇ।
ਹੂੰ ਹੁਣ ਆਏ ਨਹੀਂ ਪਤਾ ਪੁੱਤ ਲਾਡੀ ਵੀ ਉਹਨੂੰ ਕਿਹਨੇ ਕਿਸੇ ਨੇ ਕੋਈ ਉਂਗਲ ਲਾ ਕੇ ਕੋਈ ਇਹ ਕਰਿਆ ਹੈ, ਤਾਂ ਕਿਸੇ ਦੇ ਮਗਰ ਲੱਗਿਆ ਉਹ ਫੇਰ ਹੀ ਕਰਿਆ।
ਤੇਜੇ ਮਗਰ ਲੱਗਿਆ ਜੀ, ਤੇਜੇ ਮਗਰ, ਉਹ ਲੰਗੜੇ ਮਗਰ।
ਹਾਂ ਫੇਰ ਹੀ ਉਹਨੇ ਸਾਰਾ ਕੁਝ ਕਰਿਆ। ਚੱਲ ਹੁਣ ਜਿਹੜਾ ਕੁਝ ਹੋ ਗਿਆ ਭੈਣ ਜੀ ਠੀਕ ਹੈ, ਆਪਾਂ ਇਹਨਾਂ ਦਾ ਹੁਣ ਨਿਮੇੜ ਕੇ ਜਾਈਏ ਜੇ ਆਏ।
ਬਸ ਤੁਸੀਂ ਸਾਂਝੇ ਬੰਦੇ ਹੋਗੇ, ਤੁਸੀਂ ਬਸ ਉਹੋ ਜੀ ਕਰਿਓ, ਠੀਕ ਹੈ ਨਾ? ਇਹਨਾਂ ਦਾ ਹੱਕ ਮਾਰਿਓ ਤੇ ਨਾ ਉਹਦਾ ਖਾਵੋ।
ਹਾਂ ਨਾ ਉਹਦਾ।
ਪਤਾ ਨੀ ਕੀ ਗੱਲਬਾਤ ਹੋਊ ਤੇ ਕੀ ਆ ਖੜਾ ਤੇਜਾ। ਹਾਂ ਬਾਈ ਤੇਜੇ,
ਹਾਂ ਕਿੱਕਰਾ ਦੱਸ ਬਾਈ।
ਆ ਜਾ ਫਿਰ ਚੱਲੀਏ।
ਉਹ ਯਾਰ ਕਿੱਥੇ ਲੈ ਕੇ ਜਾਏਗਾ ਤੂੰ ਮੈਨੂੰ?
ਕਿੱਥੇ ਲੈ ਕੇ ਕੀ ਜਾਊਂਗਾ ਹੁਣ? ਮੇਰੀ ਗੱਲ ਸੁਣੋ, ਕਲੇਸ਼ ਪੈ ਗਿਆ ਉਧਰ ਘਰੇ, ਠੀਕ ਹੈ? ਮੇਰੀ ਭੈਣ ਵੀ ਆਈ ਹੈ ਤੇ ਉਧਰ ਕੀ ਨਾਲ ਲੈਂਦੇ ਆਪਣਾ ਉਹ ਕਾਲਾ ਵੀ ਆਇਆ ਬੈਠਾ ਹੈਗਾ ਆਪਣਾ ਜਵਾਈ, ਤੇ ਨਾਲੇ ਉਧਰ ਮਨਿੰਦਰ ਦੇ ਮਾਂ ਪਿਓ ਆਏ ਹੈਗੇ।
ਉਹ ਮੇਰੀ ਗੱਲ ਸੁਣ, ਪਹਿਲਾਂ ਤਾਂ ਇਹ ਇੰਨਾ ਕੁਝ ਬੋਲ ਕੇ ਗਿਆ ਮੈਨੂੰ, ਤੇਰੇ ਸਾਹਮਣੇ ਬੋਕਰਾ ਵੀ ਮਾਰ ਗਈ ਮੇਰੇ ਤੇ, ਨਾਲੇ ਉਹ ਜਵਾਕ ਦਾ ਨਾ ਫੋਨ ਤੇ ਮੈਨੂੰ ਬੜਾ ਕੱਬਾ ਬੋਲਦਾ ਸੀ ਉਹ।
ਉਹ ਮੇਰੀ ਗੱਲ ਸੁਣ, ਜੋ ਕੁਝ ਹੋਇਆ ਉਹਨੂੰ ਛੱਡ ਬਾਈ, ਤੈਨੂੰ ਮੇਰੇ ਨਾਲ ਕੇਰਾਂ ਤਾਂ ਭੁਗਤਣਾ ਪਊਗਾ ਯਾਰ ਹੁਣ।
ਉਹ ਮੈਂ ਭਗਤਾ ਜਾਨਾ ਉੱਥੇ ਹੋਰ ਕਲੇਸ਼ ਨਾ ਆਪਣੇ ਗੱਲ ਪੈ ਜੇ।
ਉਹ ਜਿਹੜਾ ਕੁਝ ਕਲੇਸ਼ ਹੋਊਗਾ ਫਿਰ ਦੇਖੀ ਜਾਊ ਬਾਈ, ਹੁਣ ਮੈਂ ਤੇਰੇ ਨਾਲ ਹੀ ਖੜੂੰਗਾ, ਤੂੰ ਚੱਲ ਮੇਰੇ ਨਾਲ।
ਚੱਲ ਭਰਾਵਾ, ਆਪਣੀ ਤਾਂ ਹੁਣ ਯਾਰੀ ਨਿਭਾਉਣੀ ਪਊ।
ਹਾਂ ਹੁਣ ਆਈ ਗੱਲ ਤਾਂ ਮੈਂ ਇਹਨੂੰ ਤਾਂ ਸਮਝਾਈ ਜਾਂਦਾ ਤੈਨੂੰ।
ਵੀ ਜੋ ਕੁਝ ਹੋ ਗਿਆ, ਜਿਵੇਂ ਹੋ ਗਿਆ, ਉਸ ਹਿਸਾਬ ਨਾਲ ਦੇਖਿਆ ਜਾਊਗਾ। ਹਾਂ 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 ਹੂੰ
ਨਾਲ ਮੈਂ ਤੈਨੂੰ ਇੱਕ ਦੱਸ ਦਿੰਦਾ ਭਰਾਵਾ ਕਿਕਰਾ, ਮੈਂ ਪਹਿਲਾਂ ਤਾਂ ਨਹੀਂ ਬੋਲਦਾ, ਠੀਕ ਹੈ? ਜੇ ਕੋਈ ਜ਼ਿਆਦਾ ਤਿੰਨ ਪੰਜ ਕਰਨਗੇ ਨਾ, ਫਿਰ ਮੈਨੂੰ ਵੀ ਤੈਨੂੰ ਪਤਾ ਤੇਜਾ ਲੰਗਾ ਕਹਿੰਦੇ ਆ ਫਿਰ।
ਹਾਂ ਮੇਰੀ ਗੱਲ ਸੁਣ, ਜਿਵੇਂ ਤੈਨੂੰ ਗੱਲ ਚਿੱਤ ਨੂੰ ਲੱਗੀ ਤੂੰ ਉਵੇਂ ਕਰ ਲਈ, ਠੀਕ ਹੈ ਨਾ?
ਬਸ
ਤੈਨੂੰ ਕਿਸੇ ਗੱਲ ਦੀ ਕੋਈ ਰੋਕ ਟੋਕ ਨਹੀਂ ਕਰਦਾ ਮੈਂ, ਕੁਝ ਨਹੀਂ ਤੈਨੂੰ ਕਹਿੰਦਾ।
ਬਸ ਰੋਕੀ ਨਾ ਉੱਥੇ ਮੈਨੂੰ, ਫਿਰ ਮੈਂ ਆਉਂਗਾ।
ਹਾਂ, ਪਰ ਮੈਂ ਮੇਰੀ ਗੱਲ ਸੁਣ, ਪਰ ਮੈਂ ਤੈਨੂੰ ਇਹੀ ਗੱਲ ਕਹਿਣਾ, ਜੇ ਚੁੱਪ ਨਾਲ ਹੱਲ ਹੋ ਜਾਵੇ ਬਾਈ, ਸਾਡਾ ਘਰ ਵਸ ਜਾਵੇ, ਸਾਰੀ ਗੱਲ ਹੋ ਜਾਵੇ, ਤਾਂ ਤੂੰ ਚੁੱਪ ਹੀ ਰਹੀਂ ਫਿਰ, ਹਨਾ?
ਦੇਖ ਮੇਰੀ ਗੱਲ ਇੱਕ ਸੁਣ ਲੈ, ਪਹਿਲਾਂ ਤਾਂ ਆਪਣੀ ਆਏ ਆ ਅਗਲੇ ਨੂੰ, ਠੀਕ ਹੈ?
ਹਾਂ ਹਾਂ,
ਤੇ ਜੇ ਫਿਰ ਅਗਲਾ ਜ਼ਿਆਦਾ ਉਹ ਕਰੂਗਾ, ਫਿਰ ਭਾਈ ਆਪਣੇ ਕੋਲ ਵੀ ਫਿਰ ਹੱਥ ਲੱਗੇ ਹੀ ਨੇ।
ਬਸ ਠੀਕ ਆ। ਹਾਂ, ਮੈਂ ਕਹਿੰਦਾ ਸੀਗਾ ਨਾ, ਮੈਂ ਮੈਂ ਤਾਂ ਕੀ ਰੋਕਣਾਗਾ, ਮੈਂ ਤਾਂ ਬਸ ਤੈਨੂੰ ਹਾਂ ਹੀ ਕਹਿਣਾਗਾ, ਬਸ ਕੁਛ ਵੀ ਹੋ ਜਾਵੇ ਯਾਰ, ਆਪਾਂ ਉਹਨਾਂ ਦੇ ਸਿਰੇ ਨਹੀਂ ਜਾਣਾਗਾ, ਨਾ ਆਪਾਂ ਮੁੰਡੇ ਦੇ ਸਿਰੇ ਅੱਗੇ ਨਾ ਉਹ ਕਰਕੇ, ਠੀਕ ਹੈ ਨਾ?
ਹਾਂ, ਫਿਰ ਨਾ ਮੈਨੂੰ ਰੋਕੀ। ਚੱਲ ਆਪਾਂ ਬੋਲਦੇ ਹੀ ਨਹੀਂ,
ਹਾਂ, ਤੂੰ ਵੀ ਨਾ ਹੁਣ ਕੁਛ ਬੋਲੀ, ਚੰਗਾ? ਚੱਲ ਬਾਈ,
ਪਹਿਲਾਂ ਮੂਹਰੇ ਤੂੰ ਹੀ ਚੱਲ ਬਾਈ।
ਚੱਲ ਆ ਜਾ, ਆ ਜਾ।
ਚਲੋ ਤੁਸੀਂ ਟੱਪੋ ਬਾਈ, ਜੇ ਮੈਂ ਪਹਿਲਾਂ ਵਗ ਗਿਆ ਮੇਰੇ ਨਾਲ ਤਾਂ ਹੀ।
ਹਾਂ ਹੀ ਆ ਨੇ।
ਪਿੰਡ ਵਾਲੇ ਤਾਂ ਸਾਨੂੰ ਹੀ ਕਹਿੰਦੇ ਆ, ਭੂਆ ਤੈਨੂੰ ਆਪ ਨਹੀਂ ਪਤਾ, ਪਿੰਡ ਵਾਲੇ ਐਂ ਕਹਿੰਦੇ ਵੀ ਦੇਖ ਲੈ ਕਿਹੋ ਜਿਹੀ ਉਮਰ ਕੀ ਚੰਦ ਚੜਦਾ।
ਲੈ
ਹਾਂ,
ਆਉਂਦਾ ਚੌਰਾ, ਸ਼ਰਮ ਨਹੀਂ ਆਉਂਦੀ।
ਸਤਿ ਸ੍ਰੀ ਅਕਾਲ।
ਨਾ ਇਹਨੂੰ ਕਾਹਦੇ ਵਾਸਤੇ ਚੱਕ ਕੇ ਲਿਆਏ ਇੱਥੇ?
ਮੈਂ ਬੁਲਾਇਆ ਸੀ ਇਹਨੂੰ, ਇਹਨੂੰ ਨਾਲ ਆਉਣਾ ਚਾਹੀਦਾ ਸੀ ਤੇਜੇ ਨੂੰ, ਇਹਨੇ ਤਾਂ ਸਾਰਾ ਕੁਝ ਕਰਾਇਆ ਹੈਗਾ ਬੇਬੇ।
ਇਹਨੂੰ ਕਹਿੰਦੀ ਇਹਨੂੰ ਤੇ ਜੇ ਤਾਂ ਸਮਾਰ ਕੇ ਲੱਤ ਤੋੜ ਦੇ।
ਉਹ ਭਾਈ ਅਗਲੇ ਨੂੰ ਵਿਆਹ ਕੇ ਲਿਆਇਆ ਅਗਲਾ, ਇਹ ਕਿਉਂ ਨਹੀਂ ਆਊਗੀ ਨਾਲ? ਤੁਸੀਂ ਸੱਦਿਆ ਜਦੋਂ।
ਹੂੰ ਸਾਡੇ ਘਰੇ ਨਹੀਂ ਆਉਣੀ ਚਾਹੀਦੀ ਭੂਆ, ਕਹਿ ਦੇ ਮਾੜਾ ਜਿਹਾ।
ਕੋਈ ਨਹੀਂ, ਕੇਰਾ ਨਿਬੜਨ ਦੇ ਲਾਡੀ, ਰੌਲਾ ਤਾਂ ਨਿਬੜ ਜਾਣ ਦੇ। ਜਿੱਦ ਤੁਹਾਡਾ ਨਿਬੜ ਗਿਆ ਫਿਰ ਬੇਸ਼ੱਕ ਤੁਸੀਂ ਇਹਨਾਂ ਦੇ ਨਾਲ ਜਾਓ, ਇਹ ਤੁਹਾਡੇ ਨਹੀਂ ਆਉਂਦਾ।
ਨਾ ਭਾਈ ਤੂੰ ਐ ਕਿਉਂ ਕਹੀ ਜਾਂਦਾ ਸਾਡੇ ਘਰੇ ਨਾ ਆਉਣ ਦੇਈ? ਊਂ ਤਾਂ ਚਾਚਾ ਚਾਚਾ ਕਰ ਦਊਂ, ਤੇ ਇਹ ਤੁਹਾਡੀ ਚਾਚੀ ਹੈ, ਫਿਰ ਆ ਗਈ ਤਾਂ ਫੇਰ ਕੀ ਹੋ ਗਿਆ?
ਲੈ
ਉਹ ਚਾਚੇ ਨੇ ਵੀ ਕੋਈ ਮੇਰੀ ਵਾਲੀ ਗੱਲ ਕਰੀ ਹੋਵੇ, ਨਾਲੇ ਤੂੰ ਤਾਂ ਚੁੱਪ ਹੀ ਰਹਿ, ਸਾਡੀ ਗੱਲ ਵਿੱਚ ਬੋਲਣਾ, ਠੀਕ ਹੈ? ਤੇਰੀ ਲੱਤ ਤੇ ਟੁੱਟਦੀ ਟੁੱਟਦੀ ਰਹੇਗੀ ਮੈਥੋਂ, ਜਿਹੜਾ ਬਚ ਗਿਆ।
ਇਹ ਜ਼ਿਆਦਾ ਨਹੀਂ ਚੌਧਰ ਕਰਦਾ।
ਮੈਂ ਜਦ ਨਹੀਂ ਚੌਧਰ ਕਰਦਾ।
ਉਹ ਹੁਣ ਜਦੋਂ ਮੇਰੀ ਗੱਲ ਸੁਣ ਭੈਣੇ, ਤੂੰ ਇਹਨਾਂ ਨੂੰ ਚੁੱਪ ਕਰਾ ਹੁਣ, ਜੇ ਮੇਰੇ ਨਾਲ ਆਇਆ ਗੱਲ ਤਾਂ ਕਰੂਗਾ ਹੀ ਬੰਦਾ ਸਾਂਝਾ ਜਿਹੜਾ ਬੰਦਾ।
ਹੁਣ ਫਿਰ ਆਏ ਆ ਦੇਖਣਾ, ਇਹ ਚ ਤਾਂ ਇਕੱਠ ਚ ਤਾਂ ਅਗਲਾ ਆਉਂਦਾ ਹੀ ਹੁੰਦਾ ਭੈਣ ਭਾਈ। ਨਿਬੜ ਲੈ ਤੇ ਜਿਵੇਂ ਨਿਬੜਦਾ, ਤੂੰ ਐਵੇਂ ਵਾਹਲੀ ਨਾ ਉਹ ਕਰ ਅਗਲੇ ਦੇ।
ਭੂਆ ਨੂੰ ਪੁੱਛ ਤਾਂ ਲੈ, ਪੁੱਛ ਤਾਂ ਲੈ ਕਿੰਨੇ ਰੁਪਏ ਲਏ ਆ, ਲੱਖਾਂ ਰੁਪਈਆ ਲੈ ਗਿਆ ਇਹ ਤਾਂ, ਲੱਖਾਂ ਰੁਪਈਆ ਪਤਾ ਨਹੀਂ ਮੁੱਲ ਦੀ ਕਿੱਥੋਂ ਲਿਆ ਕੇ ਦਿੱਤੀ ਹੈ ਕਿੱਥੇ
ਕੋਈ ਨਹੀਂ,
ਉਹ ਚੱਲ ਕੋਈ ਨਹੀਂ, ਮੁੱਲ ਦੀ ਆ ਗਈ, ਭਾਵੇਂ ਪੈਸਾ ਲੈ ਗਿਆ, ਜੋ ਮੈਥੋਂ ਲੈ ਗਿਆ ਨਾ, ਤੁਹਾਡੇ ਤੋਂ ਤਾਂ ਨਹੀਂ ਮੰਗੇ ਮੈਂ।
ਨਹੀਂ।
ਕਿਉਂ ਬੋਲੀ ਜਾਂਦਾ ਗਾ ਤੂੰ? ਜਿਹੜੀ ਗੱਲ ਕਰਨ ਵਾਲੀ ਕਰ।
ਨਾ ਚਾਚਾ ਜੀ, ਚੱਲ ਸਾਨੂੰ ਦੱਸ ਤਾਂ ਦਿੰਦੇ, ਅਸੀਂ ਘਰ ਟੱਬਰ ਨਹੀਂ ਸੀਗਾ ਤੁਹਾਡਾ ਹੈ? ਸਾਨੂੰ ਦੱਸਿਆ ਕਰਨ ਵੀ ਹਾਂ ਤੁਸੀਂ ਵਿਆਹ ਕਰਾਉਣਾ।
ਹੁਣ ਭਾਈ ਮੈਂ ਤਾਂ ਇੱਥੋਂ ਪੁੱਛ ਦੱਸ ਕੇ ਤਾਂ ਕੰਮ ਕਰਨੋਂ ਰਿਹਾ ਹੁਣ।
ਮਾਂ ਨੂੰ ਦੱਸ ਦਿੰਦੇ।
ਮਾਂ ਨੂੰ ਦੱਸ ਦਿੰਦਾ।
ਚੱਲ ਘਰੇ ਆਏ ਬੰਦੇ ਦੇ ਗੱਲ ਨਹੀਂ ਪੈਂਦੇ ਹੁੰਦੇ, ਤੁਸੀਂ ਨਿਮੇੜਨ ਵਾਲੀ ਗੱਲ ਕਰੋ।
ਭੂਆ ਜਦੋਂ ਅਸੀਂ ਕੋਈ ਕੰਮ ਕਾਰਜ ਕਰਦੇ ਸੀ ਉਦੋਂ ਕਿਵੇਂ ਕਹਿੰਦੀ ਹੁੰਦੀ ਸੀ ਮਾਂ ਵੀ ਚਾਚੇ ਨੂੰ ਪੁੱਛ ਲਓ ਭਾਈ, ਅਸੀਂ ਤੈਨੂੰ ਹਰੇਕ ਗੱਲ 'ਚ ਮੂਹਰੇ ਰੱਖਿਆ ਹੈ। ਜਦੋਂ ਮੇਰਾ ਵਿਆਹ ਕਰਿਆ ਉਦੋਂ ਕੁੱਲ ਗੱਲ ਇਹ ਤੋਂ ਪੁੱਛ ਕੇ ਕਰੀ ਹੈ, ਹੁਣ ਅਗੇ ਮੈਂ ਤੁਹਾਡੇ ਤੋਂ ਕਿਉਂ ਪੁੱਛ ਕੇ ਕਰਾਂ? ਕਮਾਲ ਹੈ।
ਉਹ ਇਹੀ ਤਾਂ ਗਲਤੀ ਹੈ ਆ ਤੇਰੀ ਮਾਂ ਨੂੰ, ਤੇਰਾ ਤਾਂ ਦਿਸ ਗਿਆ, ਤੇਰਾ ਤਾਂ ਚੀਚਣੇ ਦਾ ਵਿਆਹ ਕਰਤਾ, ਤੇ ਐਡਾ ਵੱਡਾ ਆਪਦਾ ਨੂੰ ਦਿਓਰ ਨਹੀਂ ਦਿਸਿਆ।
ਚੱਲ ਕੋਈ ਨੀ।
ਬੇ ਤੂੰ ਜ਼ਿਆਦਾ ਸਰਪੰਚੀ ਨਾ ਘੋਟ, ਉਹਦੇ ਮਰਨਾ ਦਾ ਇਹ ਕਹਿ ਦਿੰਦਾ ਵੀ ਮੇਰਾ ਵਿਆਹ ਕਰਾਉਣਾ, ਮੇਰਾ ਵਿਆਹ ਕਰ ਦੋ।
ਬਥੇਰਾ ਕਿਹਾ ਸੀ ਤੈਨੂੰ, ਬਥੇਰਾ ਕਿਹਾ ਸੀ, ਠੀਕ ਹੈ?
ਬਹਿ ਜਾ ਬਹਿ ਜਾ ਚੌਰਿਆ, ਬਹਿ ਜਾ, ਜ਼ਿਆਦਾ ਪੰਚਾਇਤ ਚ ਨੱਕ ਵੜਦਾ ਮੇਰਾ।
ਚੁੱਪ ਕਰ ਜਾ ਫੇਰ। ਹੁਣ ਇਹਨਾਂ ਨੂੰ ਸੱਦਿਆ ਨਾਲੇ ਸਾਨੂੰ ਕਾਹਦੇ ਵਾਸਤੇ ਸੱਦਿਆ? ਆਹ ਕਿਸ ਵਾਸਤੇ?
ਸੱਚੀ ਗੱਲ ਕਹਿ, ਸੱਚੀ ਗੱਲ ਕਹਿ, ਵਿਆਹ ਤੂੰ ਨਹੀਂ ਹੋਣ ਦਿੱਤਾ, ਵਿਆਹ ਇਹਦਾ ਭੂਰੋ ਨੇ ਨਹੀਂ ਹੋਣ ਦਿੱਤਾ। ਜਿਹੜੀ ਉਮਰ ਜਿਹਨੇ ਵਿਆਹ ਕਰਾਉਣਾ ਸੀ।
ਉਹ ਚੰਗਾ ਚੰਗਾ ਬਹਿ ਜਾ ਟਿਕ ਕੇ, ਚੰਗਾ ਚੰਗਾ।
ਆਉਂਦੀ ਐ ਨਹੀਂ ਕਹਿੰਦਾ ਵੀ ਸਾਰੀ ਕਮਾਈ ਭੂਰੋ ਨੂੰ ਖਵਾਤੀ।
ਹਾਂ।
ਕੀ ਖਵਾਤਾ ਭੂਰੋ ਨੂੰ?
ਇਹਨਾਂ ਨੂੰ ਗੱਲ ਕਰ ਲੈਣ ਦੇ, ਹੁਣ ਤੂੰ ਥੋੜਾ ਬੋਲ।
ਆਹੋ, ਇਹਦੀ ਗੱਲ ਸੁਣ ਲਓ ਭਾਈ, ਇਹ ਜ਼ਿਆਦਾ ਹੋਇਆ ਸਮਝਾ ਦੂਗੀ ਤੁਹਾਨੂੰ ਆ ਕੇ।
ਇਹ ਕੀ ਕਹਿੰਦੀ ਐ?
ਮੈਂ ਤਾਂ ਸਾਰਿਆਂ ਨੂੰ ਇੱਕੋ ਜਿਹਾ ਰੱਖਦੀ ਆ, ਸੋਨੂੰ ਵੀ ਉਹੋ ਜਿਹਾ ਸਮਝਦੀ ਆ, ਇਹਨਾਂ ਨੂੰ ਵੀ। ਮੈਂ ਤਾਂ ਐਂ ਕਹਿੰਦੀ ਆ ਵੀ ਜਿਹੜਾ ਤੁਹਾਡੇ ਘਰੇ ਕਲੇਸ਼ ਪਿਆ ਮੁੱਕ ਜੇ, ਲੋਕ ਹੱਸਦੇ ਹੈਗੇ।
ਲੋਕ ਹੱਸਦੇ ਆ, ਨਾਲੇ ਹੋਰ ਹੱਸਦੇ ਆ।
ਮੈਂ ਤਾਂ ਇਸੇ ਨੂੰ ਚੁੱਪ ਕਰਾਉਣੀ ਐ। ਲੈ ਹੋਰ ਦੱਸ ਮੈਂ ਕੀ ਕਹਿਣੀ ਐ?
ਬਾਲੀ ਗੱਲ ਕਰਨ ਦੀ ਤਾਂ ਲੋੜ ਨਹੀਂ, ਮੈਂ ਤਾਂ ਸਿੱਧੀ ਜੀ ਗੱਲ ਕਹਿਣਾ ਬਈ ਜ਼ਮੀਨ ਦੀ ਗੱਲ ਹੋਈ ਸੀ ਮੇਰੇ ਵਿਆਹ ਵੇਲੇ ਵੀ ਮੈਨੂੰ ਚੌਦਾਂ ਕਿੱਲੇ ਆਉਂਦੇ ਆ, ਉਸ ਗੱਲ ਨੂੰ ਨਿਬੇੜੋ, ਕਿਵੇਂ ਨਿਬੇੜਦੇ ਆ, ਕਿਵੇਂ ਚਾਚਾ ਗੱਲ ਕਰਦਾ, ਉਸ ਗੱਲ ਤੇ ਆਓ ਬਈ।
ਬਾਈ ਸਿੱਧੀ ਗੱਲ ਆ, ਦੇਖ ਮੇਰੀ ਗੱਲ ਸੁਣ, ਉਦੋਂ ਮੇਰਾ ਪਰਿਵਾਰ ਹੈ ਨਹੀਂ ਸੀ, ਤੁਹਾਡੀ ਸਾਰੀ ਜ਼ਮੀਨ ਤੁਹਾਡੀ ਬਣਦੀ ਸੀ, ਹੁਣ ਮੇਰਾ ਪਰਿਵਾਰ ਬਣ ਗਿਆ, ਬਸ ਮੇਰੇ ਵੱਲੋਂ ਜਵਾਬ ਆ ਜਾਵੇ।
ਦੇਖਿਆ?
ਨਹੀਂ ਨਹੀਂ ਚਾਚਾ, ਉਦੋਂ ਤੂੰ ਗੱਲ ਮੂਹਰੇ ਹੋ ਕੇ ਕਰੀ ਸੀ, ਠੀਕ ਆ?
ਠੀਕ ਹੈ ਨਾ?
ਬੰਦੀ ਗੱਲ ਤੇ ਖੜ ਹੁਣ ਤੂੰ, ਠੀਕ ਆ? ਜਾਂ ਤਾਂ ਜ਼ਮੀਨ ਤੇ ਲਾ ਗੂਠਾ, ਠੀਕ ਆ, ਜਿਹੜੀ ਤੇਰੇ ਹਿੱਸੇ ਦੀ ਆ ਤੇ ਨਾ ਕਰਾ ਲਾਡੀ ਦੇ। ਨਹੀਂ ਮੈਂ ਸਮਾਨ ਚਕਾਊ ਸਣੇ ਬਹੂ ਦਾ।
ਹੋਰ ਮੈਂ ਤਾਂ ਜਾਊਂਗੀ।
ਆਏਂ ਕਿਵੇਂ ਸਮਾਨ ਚਕਾ
ਛੱਡ ਕੇ ਜਾਊਂ ਇੱਥੇ? ਤੂੰ ਤਾਂ ਮੇਰੀ ਨੀਵੀਂ ਪਵਾਤੀ ਯਾਰ, ਕਮਾਲ ਕਰਦਾ ਤੂੰ।
ਉਹ ਭਾਈ ਮੇਰੇ ਨਾਲ ਤੁਸੀਂ ਹਾਂ ਗੱਲ ਕੀਤੀ ਸੀ ਵੀ ਆਪਦੇ ਵਾਲੇ ਕਿੱਲੇ ਵੀ ਅਸੀਂ ਨਾਲ ਦੱਸੀ ਜਾਂਦੇ ਆ।
ਚਾਚਾ, ਹਿੱਕ ਤੇ ਹੱਥ ਮਾਰਿਆ ਸੀ ਤੂੰ ਉਦੋਂ।
ਉਹ ਇੱਕ ਦੇ ਹੱਥ ਮੈਂ ਐਸੇ ਕਰਕੇ ਕਿਹਾ ਸੀ ਵੀ ਕੋਈ ਗੱਲ ਨਹੀਂ ਭਾਈ, ਸਾਰੇ ਕਾਰਜ ਪਿਓ ਵਾਲੀ ਥਾਂ ਤੇ ਖੜ ਕੇ ਮੈਂ ਕਰੂੰਗਾ ਪੂਰੇ, ਤੇ ਕੀਤੇ ਨਹੀਂ, ਕੀਤੇ ਨਹੀਂ ਨਾ। ਮੈਂ ਕੁੜੀ ਦੇ ਵਿਆਹ ਤਾਂ ਨਹੀਂ ਲਾਇਆ ਸੀ, ਤੂੰ ਮੈਨੂੰ ਐਂ ਦੱਸ।
ਉਹ ਤਾਂ ਕਿੱਕਰ ਸੇ ਇਹਨਾਂ ਦੇ ਜ਼ਿਆਦਾ ਹੀ ਨਹੀਂ ਹੈਗਾ।
ਉਹ ਕਿੱਥੇ ਜਾ ਰਿਹਾ ਇਹਨਾਂ ਨੂੰ ਗੱਲਾਂ?
ਬਸ ਉਹ ਸੱਤ ਕਿੱਲੇ ਦਿੰਦੇ ਆ ਇਹਨਾਂ ਨੂੰ।
ਬੇ ਬਹਿ ਜਾ ਬਹਿ ਜਾ, ਕੁੜੀ ਦੇ ਵਿਆਹ 'ਚ ਤੂੰ ਕਿਹੜਾ ਕੱਲੇ ਆਪਦੇ ਪੱਲੋਂ ਲਾਤੇ, ਸਾਡਾ ਕੁਛ ਹੈ ਹੀ ਨਹੀਂ ਸੀ।
ਸਾਡੀ ਪਿੰਡ 'ਚ ਕੋਈ ਸਹੁੰ ਨਹੀਂ ਚੱਕਦਾ ਹੈ ਤੇ ਸਾਡੀ ਐਡੀ ਬਦਨਾਮੀ ਹੋ ਗਈ। ਮੈਂ ਕੀ ਜਵਾਬ ਦੇਵਾਂ ਉਹਦੇ ਮਾਪਿਆਂ ਨੂੰ?
ਨਾ ਅਸੀਂ ਕੀ ਜਵਾਬ ਦਈਏ ਬਈ, ਅਸੀਂ ਪਿੰਡ 'ਚ ਮੂੰਹ ਦਿਖਾਉਣ ਜੋਗੇ ਨਹੀਂ। ਹਰੇਕ ਬੰਦਾ ਕਹਿੰਦਾ ਕੈਸੀ ਉਮਰੇ ਕੀ ਚੰਦ ਚਾੜਿਆ ਇਹਨੇ, ਦੇਖ ਲੈ।
ਵੇਖ ਭੈਣੇ ਬਿੰਦਰੇ, ਜੇ ਤਾਂ ਗੱਲ ਕਿਸੇ ਸਿਰੇ ਲੱਗਦੀ ਆ ਤਾਂ ਦੱਸ, ਜੇ ਨਹੀਂ ਲੱਗਦੀ ਭਾਈ ਮੈਂ ਆਪਦੀ ਕੁੜੀ ਲੈ ਕੇ ਚੱਲੀ ਆ।
ਗੱਲ ਸਿਰੇ ਲਾਉਣ ਵਾਸਤੇ ਹੀ ਬੈਠੇ ਆ, ਗੱਲ ਸਿਰੇ ਲਾਵਾਂਗੇ, ਪਰ ਮੈਂ ਆਇਆ ਨਹੀਂ ਸੀ ਇਹਨਾਂ ਨੂੰ ਕਿਰਾਂ ਆਪਦਾ ਕਰ ਲੈਣ ਦੇ, ਕੀ ਕਰਦੇ ਆਪ ਹਟਦੇ ਤਾਂ ਹੈ ਨਹੀਂ ਆਖੇ
ਦੇਖੋ ਸਹੀ ਗੱਲ ਕਰੋ ਤੁਸੀਂ ਵੀ, ਪੱਖਬਾਜੀ ਨਾ ਕਰੋ, ਜਿਹੜੀ ਗੱਲ ਬਣਦੀ ਆ ਉਹ ਕਹੋ ਚਾਚੇ ਨੂੰ।
ਮੈਂ ਪੁੱਤ ਕੋਈ ਪੱਖਬਾਜੀ ਨਹੀਂ ਕਰਦੀ, ਮੈਂ ਤਾਂ ਸਹੀ ਗੱਲ ਕਰਦੀ ਆ। ਗੱਲ ਕਰ, ਮੈਨੂੰ ਮੌਕਾ ਹੀ ਨਹੀਂ ਦਿੰਦੇ ਤੁਸੀਂ ਤਾਂ, ਆਪ ਲੱਗੇ ਪਏ ਦਾ ਦਾ ਬੋਲਣ।
ਆਈ ਗੱਲ ਉਸ ਦਿਨ ਆਈ, ਉਸ ਦਿਨ ਆਈ ਤਾਂ ਤਾਂ ਇਹ ਚੱਕ ਕੇ ਆ ਆਈ। ਪਹਿਲੀ ਗੱਲ ਤਾਂ ਤੂੰ ਐ ਦੇ ਲਾ ਵੀ ਆ ਇਹਦਾ ਬੋਲਣ ਦਾ ਹੱਕ ਹੈ ਮੈਨੂੰ? ਉੱਥੇ ਇੰਨੀਆਂ ਇੰਨੀਆਂ ਪੌੜੀਆਂ ਚੜੇ ਭਲਾਂ ਦੀ।
ਗੁੱਸਾ ਤਾਂ ਫਿਰ ਚਾਚਾ ਆਉਂਦਾ ਹੀ ਆ, ਠੀਕ ਹੈ?
ਤੁਸੀਂ ਸਾਰੀ ਗੱਲ
ਉਹ ਤਾਂ ਤੂੰ ਤੱਤੀਆਂ ਰੋਟੀਆਂ ਭਾਲਦਾ ਹੁੰਦਾ ਸੀਗਾ ਹੈ, ਦਵਾਈ ਬੂਟੀ ਮੁੱਕ ਜਾਂਦੀ ਤੇਰੀ ਦਵਾਈ ਭਾਲਦਾ ਹੁੰਦਾ ਸੀਗਾ, ਦਵਾਉਂਦੇ ਨਹੀਂ ਸੀਗੇ ਅਸੀਂ। ਅਸੀਂ ਤਾਂ ਇਹਨੂੰ ਪਿਓ ਵਾਂਗੂ ਸਮਝਿਆ, ਤੂੰ ਸਾਨੂੰ ਜਮੇ ਐ ਪਰਾਏ ਕਰਦਾ ਪੁੱਛਿਆ।
ਉੱਥੇ ਫਿਰ ਮੇਰੀ ਗੱਲ ਸੁਣ, ਜੇ ਪਿਓ ਵਾਂਗੂ ਸਾਹਿਬ, ਪਿਓ ਦੀ ਤੁਸੀਂ ਵੀਹ ਸਾਲ ਕਮਾਈ ਖਾਧੀ ਹੈ ਸੱਤ ਕਿੱਲਿਆਂ ਦੀ?
ਅਸੀਂ ਨਹੀਂ ਖਾਧੀ, ਭੂਰੋ ਨੇ ਖਾਧੀ ਆ।
ਖਾਧੀ ਹੈ ਭੂਰੋ ਨੇ ਨਾਲੇ।
ਫਿਰ ਤੁਸੀਂ ਉਹਦੀ ਤੇਰੇ ਚਾਚੇ ਦਾ ਵਿਆਹ ਕਰ ਦਿੰਦੇ ਜਦੋਂ ਤੁਹਾਨੂੰ ਪਤਾ ਲੱਗ ਗਿਆ ਸੀ ਵੀ ਭੂਰੋ ਕਮਾਈ ਖਾਂਦੀ ਹੈ, ਉਦੋਂ ਤੁਸੀਂ ਵਿਆਹ ਕਰ ਦਿੰਦੇ।
ਬਥੇਰਾ ਰੋਕਿਆ ਪਿੰਡ ਵਾਲਿਆਂ ਨੇ, ਬਥੇਰਾ ਰੋਕਿਆ, ਠੀਕ ਹੈ? ਇਸੇ ਗੱਲ ਦੇ ਮਾਰੀ ਮਾਂ ਨੇ ਮਾਂ ਨੇ ਕਿਹਾ ਸੀ ਇਹਨੂੰ ਵੀ ਭਾਈ ਆ ਬੰਨੇ ਹੱਥ ਸਾਡੀ ਬੇਇੱਜ਼ਤੀ ਹੁੰਦੀ ਹੈ, ਵੀ ਤੂੰ ਨਾ ਬਾਹਰ ਜਾਇਆ ਕਰ, ਵੀ ਰੋਟੀ ਪਾਣੀ ਤੂੰ ਇੱਥੋਂ ਖਾ ਲਿਆ ਕਰ।
ਉਹ ਮੇਰੀ ਗੱਲ ਸੁਣ, ਨਾਲੇ ਜਿਹੜਾ ਤੂੰ ਆ ਕਹਿਣਾ ਨਾ ਬਥੇਰੀਆਂ ਤੱਤੀਆਂ ਰੋਟੀਆਂ ਕਰਕੇ ਦਿੱਤੀਆਂ ਆ, ਮੈਂ ਵੀ ਇਹਦਾ ਵਿਆਹ ਨਾ ਤਾਂ ਕਰਾਇਆ, ਮੇਰਾ ਯਾਰ ਆ ਇਹ ਬਚਪਨ ਦਾ। ਆ ਤੇਰੀ ਮਾਂ ਨੇ ਨਾ ਮੇਰੇ ਸਾਹਮਣੇ ਇਹਨੂੰ ਮੇਰਾ ਪਤਾ ਹੀ ਨਹੀਂ ਲੱਗਿਆ ਵੀ ਇਹ ਵੀ ਖੜਾ ਤੇ ਜਾਂ ਇੱਥੇ ਗੰਡਾ ਧਰ ਕੇ ਉੱਤੇ ਛਿੱਲ ਕੇ ਗੰਡਾ ਕਹਿੰਦੀ ਖਾ ਲੈ ਰੋਟੀ।
ਨੌਕਰਾਂ ਤੋਂ ਪਰ ਸੀਰੀ ਤੋਂ ਵੱਧ ਕਰਦੀ ਸੀ ਮੇਰੇ ਨਾਲ।
ਲੈ ਲੈ ਮੈਨੂੰ ਪਤਾ ਕਿਹੜੀ ਗੱਲੋਂ ਵਿਆਹ ਕਰਾਇਆ, ਪੈਸੇ ਦੇ ਲਾਲਚ ਵਿੱਚ ਵਿਆਹ ਕਰਾਇਆ ਨਾ ਗੰਡੇ ਨਾਲ ਖਾਧੀ ਐ।
ਗੰਡੇ ਨਾਲ
ਉਹ ਇਹਦਾ ਖਾਣ ਬਣ ਗਿਆ ਯਾਰ, ਭੋਰ ਭੋਰ ਖਾਂਦਾ ਇਹ।
ਹਾਂ।
ਨਹੀਂ ਮੇਰੀ ਗੱਲ ਸੁਣੋ। ਅੱਛਾ ਵਿਚੋਲਾ ਭਾਈ ਤੂੰ ਨੰਦਾ ਤੇ ਕਰਾ, ਹੁਣ ਕੀ ਲੈਣ ਆਇਆ ਇਹਨਾਂ ਦੇ ਇਕੱਠ 'ਚ ਫਿਰ?
ਉਹ ਮੇਰੇ ਨਾਲ ਆਇਆ ਭਾਈ, ਤੂੰ ਨਹੀਂ ਆਈ ਇਹਨਾਂ ਦੇ ਘਰੇ ਆ ਕੇ ਬੈਠੀ?
ਮੈਂ ਤਾਂ ਸਾਰਿਆਂ ਦੀ ਸਾਂਝੀ ਆ।
ਸਰ ਇਹ ਵੀ ਸਾਰਿਆਂ ਦੇ ਸਾਂਝਾ, ਮੇਰੇ ਨਾਲ ਆ ਕੇ, ਮੇਰੇ ਨਾਲ ਕੌਣ ਆਊਗਾ? ਦੇਖ ਲੈ ਭੈਣੇ, ਐ ਬੋਲਦੇ ਮੈਨੂੰ।
ਭੂਆ ਜੀ ਗੱਲ ਨਿਬੇੜ ਦੋ, ਮੈਂ ਤੁਹਾਨੂੰ ਦੱਸੀ ਜਾਨੀ ਆ, ਮੈਨੂੰ ਮੇਰੇ ਚੌਦਾਂ ਕਿੱਲੇ ਪੂਰੇ ਕਰਕੇ ਦੇ ਦਿਓ, ਨਹੀਂ ਤਾਂ ਮੈਂ ਆਪਦਾ ਬੈਗ ਪੈਕ ਕਰਕੇ ਮੈਂ ਚੱਲੀ ਬਸ।
ਭਾਈ ਤੂੰ ਚੌਦਾਂ ਕਿੱਲੇ ਲੈਣੇ ਆ, ਇਹਦੇ ਤੋਂ ਪੁੱਛ, ਉਹ ਮੁੰਡੇ ਤੋਂ ਪੁੱਛ, ਮੈਨੂੰ ਨਾ ਕੁਛ ਕਹਿ, ਤੈਨੂੰ ਮੈਂ ਦੱਸਾਂਗਾ।
ਬਾਈ ਮੈਂ ਤੈਨੂੰ ਸਿੱਧੀ ਗੱਲ ਦੱਸ ਦਿੰਨੀ ਐ ਵੀ ਛੱਡ ਪਰੇ, ਨਾ ਤਾਂ ਭਾਈ ਤੈਨੂੰ ਚੌਦਾਂ ਮਿਲਣ ਲਾਡੀ ਤੇ ਨਾ ਹੀ ਸੱਤ ਇਹਦੇ ਕੋਲੇ ਰਹਿਣ। ਮੈਂ ਕਰੂੰਗੀ ਗੱਲ ਹਿਸਾਬ ਦੀ, ਤਿੰਨ ਕਿੱਲਿਆਂ ਦਾ ਭਾਈ ਚਾਰ ਦਾ ਤਾਂ ਤੂੰ ਖਾ ਲਈ ਆਪਦਾ ਠੇਕਾ ਹਿੱਸਾ, ਤਿੰਨ ਕਿੱਲਿਆਂ ਦਾ ਮੁੰਡੇ ਨੂੰ ਠੇਕਾ ਹਿੱਸਾ ਦੇ ਦੇ, ਇਹਨੂੰ ਦਸ ਕਿੱਲੇ ਪੂਰੇ ਕਰ ਦੇ, ਸੱਤ ਇਹਦੇ ਪਿਓ ਦੇ ਹੈਗੇ ਆ, ਤਿੰਨ ਤੇਰੇ ਵਾਲਿਆਂ ਚ ਦੇ ਦੇ। ਜੇ ਕੋਈ ਇਹਦੇ ਜਵਾਕ ਜੱਲਾ ਹੋ ਗਿਆ ਤਾਂ ਤਾਂ ਠੀਕ ਹੈ, ਉਹਦਾ ਇਹਦਾ ਹੱਕ ਹੈਗਾ, ਨਾ ਕੋਈ ਜਵਾਕ ਜੱਲਾ ਹੋਇਆ ਸੱਤ ਹੀ ਤੁਹਾਡੇ।
ਨਾ ਭੂਆ ਤਿੰਨ ਕਿੱਲਿਆਂ ਦੇ ਠੇਕੇ ਨੂੰ ਅਸੀਂ ਕਿਹੜਾ ਇਹ ਤੋਂ ਮੰਗਦੇ ਆ? ਮੇਰੀ ਗੱਲ ਅਸੀਂ ਤਾਂ ਹੱਕ ਮੰਗਦੇ ਆ, ਤਾਂ ਸਾਡਾ ਹੱਕ ਦੇਵੇ, ਜਿਹੜੀ ਗੱਲ ਤੇ ਆਦੇ ਸੀਗਾ, ਅਸੀਂ ਕਿਹੜਾ ਭੀਖ ਮੰਗਦੇ ਆ ਇਹ ਤੋਂ?
ਪੁੱਤ ਹੱਕ ਤਾਂ ਫਿਰ ਸੱਤ ਕਿੱਲਿਆਂ ਦਾ ਉਹ ਮਾਲਕ ਸੀ, ਉਹਨੇ ਆਪਦੇ ਬਾਹਲੇ ਸੱਤ ਦਾ ਤੂੰ ਮਾਲਕ ਸੀ, ਹੱਕ ਤਾਂ ਜੇ ਐਂ ਦੇਖੀਏ ਰੌਲਾ ਹੀ ਨਹੀਂ ਤੁਹਾਡਾ ਕਿਸੇ ਲੋਟ। ਪਰ ਆਪਾਂ ਤਾਂ ਫੇਰ ਵੀ ਐਂ ਕਹਿੰਦੇ ਵੀ ਨਹੀਂ ਭਾਈ ਚੱਲ ਵੀਹ ਸਾਲ ਬਾਈ ਤੈਨੂੰ ਇਹਨਾਂ ਨੇ ਸੰਭਾਲਿਆ, ਦਵਾਈ ਬੂਟੀ ਵੀ ਦਵਾਈ ਐ, ਤੇਰਾ ਲੀੜਾ ਕੱਪੜਾ ਵੀ ਧੋਤਾ, ਸਭ ਕੁਝ ਕੀਤਾ।
ਮੇਰੀ ਮੇਰੀ ਤਾਂ ਕੱਲੀ ਕੱਲੀ ਚੀਜ਼ ਗਿਣਤੀ, ਦਵਾਈ ਬੂਟੀ ਵੀ ਗਿਣਤੀ, ਖਾਣ ਪੀਣ ਵੀ ਗਿਣਤਾ, ਮੇਰੀ ਦਾਰੂ ਪਿਆਲ ਵੀ ਗਿਣਤਾ, ਸਾਰਾ ਕੁਝ।
ਚੱਲ ਫਿਰ ਜਿਹੜਾ ਕੁਛ ਗਿਣਤਾ ਬਾਈ ਠੀਕ ਹੈ, ਨਾ ਤਾਂ ਵੀਹ ਸਾਲ ਤੂੰ ਕੋਈ ਇਹਨਾਂ ਤੋਂ ਵਿਹਲਾ ਬਹਿ ਕੇ ਖਾਧੀਆਂ ਤੇ ਨਾ ਹੀ ਕੋਈ ਇਹਨਾਂ ਨੇ ਤੈਨੂੰ ਉਹ ਕਰਿਆ ਵੀ ਵੀਹ ਸਾਲ ਜ਼ਿਆਦੇ ਥਾਲ ਤੁਸੀਂ ਵੀ ਨਹੀਂ ਪਰੋਸ ਕੇ ਲਾਏ ਭਾਬੀ, ਇਸ ਗੱਲ ਦਾ ਗੁੱਸਾ ਨਾ ਮੰਨੀ।
ਹੋਰ ਅਸੀਂ ਭੁੱਖਾ ਰੱਖਦੇ ਸੀ ਇਹਨੂੰ?
ਭੁੱਖਾ ਨਹੀਂ ਰੱਖਦੇ ਸੀ। ਫਿਰ ਵੀਹ ਸਾਲ ਵੀਹ ਸਾਲ ਤੋਂ ਉਹ ਜੀ ਤੁਸੀਂ ਵੀ ਕਮਾਈ ਖਾ ਲਈ, ਉਹ ਜਿਹਾ ਤੁਹਾਡੇ ਘਰੋਂ ਇਹਨੇ ਵੀ ਖਾ ਲਿਆ।
ਭੈਣੇ ਤੂੰ ਕੀ ਕਰਦੀ ਐ?
ਹੁਣ ਹੱਕ ਦੀ ਗੱਲ ਇਹੀ ਹੈ ਵੀ ਭਾਈ ਤਿੰਨ ਕਿੱਲਿਆਂ ਦਾ ਹੋਰ ਤੁਹਾਨੂੰ ਠੇਕਾ ਸਮਝ ਲਈ, ਦਸ ਕਿੱਲੇ ਤੇਰੇ ਮੁੰਡੇ ਦੇ ਪੂਰੇ ਹੋ ਜਾਣਗੇ।
ਕਮਾਈ ਖਾ ਲਈ, ਕਮਾਈ ਖਾ ਲਈ, ਹੋਰ ਕਮਾਈ ਕੌਣ ਖਾਂਦਾ ਫਿਰ ਇਹਦੀ?
ਫਿਰ ਕਮਾਈ
ਮੇਰਾ ਪੁੱਤ ਵੀ ਦਿਨ ਰਾਤ ਖੇਤਾਂ 'ਚ ਮਰਦਾ ਸੀ।
ਫਿਰ ਮਰਦਾ ਤਾਂ ਬਰਾਬਰ ਤਾਂ ਕੰਮ ਤਾਂ ਇਹ ਵੀ ਕਰਦਾ ਸੀ।
ਭੂਆ ਹੁਣ ਤੂੰ ਡੱਕਾ ਉਧਰ ਵੱਧ ਸਿੱਟੀ ਸਿੱਟੀ ਜਾਨੀ ਆ, ਤੂੰ ਐਂ ਦੇਖ ਲੈ ਜਦੋਂ ਇਹਨੇ ਵਿਆਹ ਕਰਾਇਆ ਤੈਨੂੰ ਪੁੱਛਿਆ? ਤੈਨੂੰ ਪੁੱਛਿਆ ਇਹਨੇ?
ਨਹੀਂ ਪੁੱਛਿਆ। ਫਿਰ ਇਹਨੂੰ ਮੈਂ ਤਾਂ ਹੀ ਤਾਂ ਆਈ ਪਹਿਲਾਂ ਚ ਇਹਦੇ ਘਰੇ ਆ ਕੇ ਆਖਿਆ ਵੀ ਭਾਈ
ਰਿਸ਼ਤੇਦਾਰੀਆਂ ਤੋੜਤੀਆਂ ਇਹਦੇ ਪਿੱਛੇ ਲੱਗ ਕੇ, ਆਹ ਮਲੰਗ ਪਿੱਛੇ ਲੱਗ ਕੇ।
ਯਾਰ ਮੈਂ ਤਾਂ ਆਪਦਾ ਘਰ ਬਣਾਇਆ, ਤੁਹਾਨੂੰ ਜਿਵੇਂ ਲੱਗਦਾ ਠੀਕ ਕਰ ਲਓ।
ਮੇਰੀ ਗੱਲ ਸੁਣ ਬਿੰਦਰੇ।
ਉਹ ਭਾਈ ਮੈਨੂੰ ਤਾਂ ਚਾਹੇ ਮਲੰਗ ਕਹੇ ਚਾਹੇ ਕੁਛ ਕਹੇ, ਮੈਂ ਤਾਂ ਤੇਰੇ ਚਾਚੇ ਦਾ ਘਰ ਵਸਦਾ ਕਰਤਾ, ਸਿੱਧੀ ਗੱਲ।
ਤੇ ਜੇ ਤੇ ਜੇ ਮੇਰੀ ਗੱਲ ਸੁਣ, ਜਿਵੇਂ ਬੋਲੀ ਜਾਂਦੇ ਬੋਲੀ ਜਾਂਦੇ, ਤੂੰ ਨਾ ਬੋਲ ਯਾਰ, ਬਸ ਤੂੰ ਚੁੱਪ ਕਰ, ਹੋਰ ਕੀ ਹੈ?
ਮੈਂ ਇਕੱਲਾ ਨਹੀਂ ਮਲੰਗ ਕਹਿੰਦਾ,
ਮੈਂ ਤੈਨੂੰ ਆਏ ਆਨੀ ਆ ਬਿੰਦਰੇ, ਤੁਸੀਂ ਪਹਿਲਾਂ ਲਾਡਲਾ ਘੋਲ ਰੱਖਿਆ, ਜਦੋਂ ਭਾਈ ਇਹ ਕਹਿੰਦਾ ਸੀ ਮੈਂ ਜਵਾਕਾਂ ਦੇ ਸਿਰ ਤੇ ਹੱਥ ਧਰੂ, ਤੁਸੀਂ ਉਦਾਂ ਹੀ ਲਿਖ ਲਿਖਾ ਕਰਨਾ ਸੀ।
ਆਹ ਮੰਨੀ ਨੀ।
ਕਰਦਾ ਨਹੀਂ ਸੀ।
ਆਹ ਮੰਨੀ ਨੀ।
ਪਹਿਲਾਂ ਕਹਿ ਕੇ ਗਈਆਂ, ਪਹਿਲਾਂ ਵੀ ਲੜ ਕੇ ਗਈਆਂ ਵੀ ਉਹਦੇ ਤਾਂ ਤੂੰ ਕਹਿੰਦੀ ਮੈਨੂੰ ਯਕੀਨ ਆ, ਤੇ ਅੱਜ ਹੁਣ ਤੂੰ ਕਿਉਂ ਪੱਟ ਕੁੱਟਦੀ ਆ, ਅੱਜ ਕਿਉਂ ਪਾਸੇ ਹੁਣ ਉਹ ਬੱਖੀਆਂ ਬਣਾਉਣੀਆਂ ਜਾ ਜਾ।
ਹਾਂ। ਮੇਰੀ ਗੱਲ ਸੁਣ, ਪੱਚੀ ਸਾਲ ਹੋ ਗਏ ਬਾਈ ਮੁੱਕੇ ਨੂੰ, ਆ ਤਾਂ ਨਿੱਕੇ ਨਿੱਕੇ ਸੀ, ਮੈਂ ਇਹਦੇ ਨਾਲ ਬਹੁਤ ਮੱਥਾ ਮਾਰ ਕੇ ਜਾਂਦੀ ਜਿੱਦੇ ਆਉਂਦੀ, ਸੁਖਪਾਲ ਆ ਜਾ ਰਾਹ ਤੇ, ਸੁਖਪਾਲ ਆ ਜਾ ਰਾਹ ਤੇ, ਇਹ ਮੰਨੀ ਨਹੀਂ, ਆਹ ਕੰਮ ਹੁੰਦੇ ਨਹੀਂ।
ਮੈਨੂੰ ਕੀ ਪਤਾ ਵੀ ਆਹ ਕੁਛ ਕਰੂਗਾ ਇਹ, ਆਹ ਕਰਤੂਤ ਖਿਲਾਰੂਗਾ।
ਇਹਨੇ ਤਾਂ ਤੇਰੇ ਜਵਾਕਾਂ ਮੂਹਰੇ ਖਿਲਾਰਤੀ ਕਰਤੂਤ, ਕਰ ਲਾ ਇਕੱਠੀ ਹੁਣ ਜੇ ਹੁੰਦੀ ਆ ਤਾਂ।
ਫਿਰ ਹੁਣ ਕੀ ਕਰੀਏ, ਹੱਲ ਦੱਸੋ, ਹੱਲ ਕੀ ਹੈ? ਆਹ ਗੱਲ ਭੂਆ ਮੈਨੂੰ ਤੇ ਤੇਰੀ ਮਨਜ਼ੂਰ ਨਹੀਂ ਹੈਗੀ ਜਿਹੜੀ ਤੂੰ ਕਰਦੀ ਐ।
ਇਹ ਇਹਨੂੰ ਪੁੱਛੋ ਕਿੱਥੋਂ ਲਿਆ ਕੇ ਦਿੱਤੀ ਆ ਮਲੰਗ ਨੇ ਹੈ?
ਦੱਸੋ।
ਘਰ ਵਸਦਾ ਕਾਹਨੂੰ ਕਰਤਾ, ਵਸਦੇ ਘਰ ਚ ਅੱਗ ਸਿੱਟੀ ਇਹਨੇ ਲਿਆ ਕੇ।
ਇਹਦਾ ਵੀ ਦਾਰੂ ਦਾ ਅੱਡਾ ਬਣ ਗਿਆ।
ਉਹ ਦੇਖ ਭਾਈ, ਮੇਰੀ ਮੇਰੀ ਗੱਲ ਸੁਣ ਕਾਲੇ ਭਾਈ, ਮੈਂ ਤੈਨੂੰ ਗੱਲ ਦੱਸਦਾ ਪੁੱਤ, ਤੇਰੇ ਨਾਲ ਤਾਂ ਮੇਰਾ ਕੋਈ ਵੈਰ ਹੀ ਨਹੀਂ, ਨਾ ਕੋਈ ਗੱਲਬਾਤ ਆ, ਠੀਕ ਹੈ?
ਹੱਥ ਨੇ ਆ ਕੇ ਪੈਗ ਲਾ ਕੇ ਮੁੜ ਜਾਂਦਾ ਬਸ।
ਉਹ ਚਾਚਾ ਬਦਨਾਮੀ ਤਾਂ ਤੈਥੋਂ ਵੱਧ ਮੇਰੀ ਹੋ ਗਈ, ਤੂੰ ਤਾਂ ਐ ਸ਼ਰਮ ਵੀ ਨਹੀਂ ਮੰਨੀ ਹੈ ਵੀ ਤੇਰੀ ਦਾੜੀ ਚਿੱਟੀ ਹੁੰਦੀ ਜਾਂਦੀ ਆ ਉਮਰੇ ਤੂੰ ਇਹ ਕੁਛ ਕਰਦਾ ਚੰਗਾ ਲੱਗਦਾ। ਤੈਨੂੰ ਰੋਟੀ ਪਾਣੀ ਚਾਹੀਦਾ ਸੀ, ਤੈਨੂੰ ਬੈਠੇ ਨੂੰ ਮਿਲਦਾ ਸੀ। ਮੈਂ ਪ੍ਰਾਹੁਣਾ ਧਰਾਉਣਾ ਆ ਕੇ ਚੁੱਲ੍ਹੇ ਮੂਹਰੇ ਬਹਿ ਕੇ ਖਾ ਲੈਂਦਾ ਸੀ, ਤੂੰ ਚੋਪੜੀਆਂ ਕਰੀਮ ਵਾਲੀਆਂ ਮੇਜ਼ ਤੇ ਭਾਲਦਾ ਸੀ।
ਹਾਂ,
ਉਹ ਦਿਨ ਤਾਂ ਯਾਦ ਕਰ ਤੂੰ।
ਉਹ ਚੱਲ ਕੋਈ ਨਹੀਂ ਭਾਈ, ਹੁਣ ਤੂੰ ਨਾ ਬੋਲ ਕਾਲੇ, ਤੇਰਾ ਤਾਂ ਹੱਕ ਨਹੀਂ ਹੈਗਾ ਬੋਲਣ ਦਾ।
ਮੈਂ ਕਰ ਮੈਂ ਕਰਦੀ ਆ ਬੈਗ ਪੈਕ ਤੇ ਚੱਲ ਚੱਲ ਚੱਲੀਏ ਆਪਾਂ, ਬਸ ਆਪਾਂ ਰਹਿੰਦੇ ਨਹੀਂ ਕੋਈ ਨਹੀਂ ਨਿਵੇੜਾ ਕਰਦੇ ਇਹ।
ਕਿਉਂ ਚਾਚਾ ਤੂੰ ਐਵੇਂ ਮੇਰੇ
ਨਿਮੇੜਾ ਤਾਂ ਪੁੱਤ ਕਰੀ ਜਾਂਦੇ।
ਕਲੇਸ਼ ਕੀ ਪਵਾ ਕਲੇਸ਼? ਹੁਣ ਤੇਰੇ ਥੋੜੀ ਗੱਲ ਨਿਮੇੜ ਤਾਂ ਦਿੱਤੀ ਭੈਣ ਨੇ, ਤਿੰਨ ਕਿੱਲੇ ਦੇਈ ਤਾਂ ਜਾਂਦਾ ਹੁਣ।
ਸਾਡੇ ਹੱਕ ਦੀ ਗੱਲ ਕਰੇ ਨਾ ਭੂਆ, ਫੇਰ ਗੱਲ ਨਿਬੜੂ।
ਤੇ ਹੁਣ ਤਿੰਨ ਕਿੱਲੇ ਥੋੜੇ ਆ, ਹੁਣ ਹੋਰ ਤੈਨੂੰ
ਤਿੰਨ ਕਿੱਲੇ ਤੈਨੂੰ ਕਹਿੰਦਾ ਵੀ ਤਿੰਨ ਕਿੱਲੇ ਭਾਈ ਤੂੰ ਹੋਰ ਬਾਹ ਲਾ, ਇਹਨੂੰ ਚਾਰ ਕਿੱਲੇ ਦੇ ਦੇ, ਜੇ ਕੋਈ ਇਹਦੇ ਬੱਚਾ ਬੱਚੀ ਹੋ ਗਿਆ ਤਾਂ ਤਾਂ ਚਾਰ ਕਿੱਲਿਆਂ ਦਾ ਮਾਲਕ ਬਣ ਜਾਊਗਾ, ਨਹੀਂ ਤੂੰ ਹੀ ਉਹਨਾਂ ਦਾ ਮਾਲਕ ਹੈ।
ਇਹ ਤਾਂ ਗੱਲ ਮੇਰੀ ਗੱਲ ਸੁਣ, ਇਹ ਤਾਂ ਗੱਲ ਜੀਤੋ ਨੇ ਵੀ ਇਹਨਾਂ ਨੂੰ ਕਹਿਤੀ ਸੀ, ਉਹਦੇ ਤੇ ਲੱਗੀ ਇਹਨੂੰ ਬੁਰੀ, ਭੱਜ ਕੇ ਪੈ ਗਈ ਕਿ ਤੂੰ ਕੌਣ ਹੁੰਨੀ ਹੈਗੀ ਬੋਲਣ ਵਾਲੀ। ਇਹਨਾਂ ਨੇ ਕੁਝ ਬੋਲ ਕੇ ਆਈ ਉਹਦੇ ਜਾ ਕੇ ਪਹਿਲੇ ਦੇਣੀ।
ਨਾ ਭੂਆ ਹਜੇ ਵਾਰਸ ਹੋਊਗਾ ਹੀ, ਪੰਜਾਹ ਸਾਲ ਤਾਂ ਉਮਰ ਹੋ ਗਈ, ਹਜੇ ਵਾਰਸ ਹੋਊਗਾ ਹੀ ਹੈ।
ਫੇਰ?
ਇਹਨੂੰ ਚੰਗਾ ਭਲਾ ਪਤਾ ਵੀ ਕੋਈ ਜਵਾਕ ਜੱਲਾ ਹੋਣਾ ਨਹੀਂਗਾ, ਸਿੱਧਾ ਹੀ ਮੇਰੇ ਨਾਂ ਕਰਾ ਦੇ, ਮੈਨੂੰ ਲੈ ਲਿਆ ਦਾ ਜਵਾਕ ਆ ਗੋਦ ਪਾ ਲੈ ਲੈ।
ਪੁੱਤ ਕੁਛ ਵੀ ਹੈ, ਆਪਦਾ ਅਗਲਾ ਬੰਦਾ ਧਿਰਤਾ ਭਾਲਦਾ ਹੀ ਹੈ, ਕੋਈ ਵੀ ਇਹ ਚਾਰ ਕਿੱਲੇ ਵੀ ਤੇਰੀ ਹੈ, ਕੋਈ ਗੱਲ ਨਹੀਂ। ਇਹ ਤਾਂ ਫਿਰ ਹੁਣ ਤੁਸੀਂ ਕਿਉਂ ਕਲੇਸ਼ ਪਾਇਆ ਜਦੋਂ ਤੈਨੂੰ ਪਤਾ ਹੀ ਹੈ ਵੀ ਵਾਰਸ ਹੁੰਦਾ ਨਹੀਂ, ਫਿਰ ਤੁਸੀਂ ਕਲੇਸ਼ ਹੀ ਨਾ ਪਾਓ ਇੰਨਾ।
ਹਜੇ ਤਾਂ ਸਾਨੂੰ ਸਾਰੀ ਆਸ ਆ, ਠੀਕ ਹੈ ਨਾ? ਐਵੇਂ ਨਾ ਫਾਲਤੂ ਗੱਲਾਂ ਕਰੋ, ਸਿੱਧੀ ਗੱਲ ਹੈ।
ਇਹਨੂੰ ਆਸਾਂ ਸ਼ਰਮ ਨਹੀਂ ਆਉਂਦੀ।
ਚੱਲ ਤੈਨੂੰ ਆਉਣੀ ਚਾਹੀਦੀ ਹੈ, ਤੂੰ ਮੇਰਾ ਸਾਰੀ ਉਮਰ ਨਹੀਂ ਹੋਣ ਦਿੱਤਾ, ਤੈਨੂੰ ਤਾਂ ਸ਼ਰਮ ਆਈ ਨਹੀਂ ਸਾਰੀ ਉਮਰ ਦੇ ਵਿੱਚ।
ਚੱਲ ਚੱਲ ਬਾਈ, ਸਾਰ
ਮਰ ਜਾ ਚੱਪਣ ਚ ਨੱਕ ਡਬਾ ਕੇ।
ਤੂੰ ਨਹੀਂ ਮਰੀ, ਤੂੰ ਨਹੀਂ ਮਰੀ, ਤੂੰ ਨਹੀਂ ਮਰੀ।
ਮੇਰੇ ਪੁੱਤ ਤੇਰੇ ਮੂੰਹ 'ਚ ਬੁਰਕੀਆਂ ਪਾਉਣਾ
ਮੂੰਹ 'ਚ ਬੁਰਕੀਆਂ ਪਾਉਂਦਾ, ਗਾਂ ਨੂੰ ਪਾਉਂਦਾ ਸੀ ਬੁਰਕੀਆਂ, ਮੈਂ ਤੈਨੂੰ ਦੱਸਾਂ ਗੱਲ, ਗਾਂ ਨੂੰ ਪਾਉਂਦਾ ਸੀ।
ਚੱਲ ਮਾਂ ਮਾਂ ਹੁਣ ਬੋਲ।
ਹਾਂ, ਸੱਤ ਕਿੱਲੇ ਪਾਉਂਦੇ ਸੀ।
ਪਤਾ ਸੀ ਉਹਦਾ ਭੋਰਾ ਭਰ ਜਵਾਕ ਸੀ।
ਤੂੰ ਤੂੰ ਬੋਲ।
ਦੇਖ ਲੈ, ਦੇਖ ਲੈ, ਬੋਲਦੀ ਦੇਖ ਲੈ, ਬੋਲਦੀ ਦੇਖ ਲੈ।
ਤੂੰ ਚੁੱਪ ਕਰ, ਤੂੰ ਚੁੱਪ ਕਰ ਜਾ। ਜੇ ਲੜਨਾ ਹੀ ਹੈ ਜਾ ਭਈ ਗਲੀ 'ਚ ਹੋ ਕੇ ਲੜ ਲਓ, ਫਿਰ ਸਾਨੂੰ ਕਾਹਦੇ ਵਾਸਤੇ ਸੱਦਿਆ ਜੇ ਤੁਸੀਂ ਇਹ ਜਿਹਾ ਕੁਛ ਕਰਨਾ?
ਨਿਬੇੜੀ ਇਹਨਾਂ ਨੇ, ਖੜੀ ਹੋ ਬਸ।
ਜੇ ਉਹਦੇ ਮੂੰਹ 'ਚ ਬੁਰਕੀਆਂ ਪੈਂਦੀਆਂ ਹੁੰਦੀਆਂ ਨਾ, ਮੈਂ ਇਹਨੂੰ ਬਾਗੜ ਚੋਂ ਨਹੀਂ ਲਿਆ ਕੇ ਦਿੰਦਾ ਸੀ। ਮੈਂ ਵੀ ਬਾਗੜ ਚੋਂ ਤਾਂ ਹੀ ਲਿਆ ਕੇ ਦਿੱਤੀ ਆ ਵੀ ਉਹਦੀ ਦੁਰਦਸ਼ਾ ਸੀ, ਮੈਂ ਉੱਥੋਂ ਦੇਖੀ ਗਈ।
ਆਹ ਦੇਖ ਮੰਨ ਗਿਆ ਨਾ। ਇਹ ਕਹਿੰਦੀ ਸੀ ਕਿ ਮੇਰਾ ਤਾਂ ਪਿੰਡ ਆ ਕਿ ਕਾਲੀਆਂ ਪੀਲੀਆਂ ਬੱਕਰੀਆਂ ਆ ਕੇ ਅਗੇ ਮੈਂ ਬਾਂਗਰ ਚ ਨਹੀਂ ਆਈ।
ਦੇਖ, ਦੇਖ।
ਦੇਖ
ਇਹ ਵੀ ਚਾਰ ਸੌ ਵੀਹ ਘਰ ਦੇ ਛਟੀ ਹੋਈ।
ਚੱਲ ਕੋਈ ਨਹੀਂ, ਇਹ ਛਟੀ ਹੋਈ ਆ, ਮੇਰੇ ਆ ਗਈ ਆ, ਠੀਕ ਹੈ ਨਾ? ਹੁਣ ਹੁਣ ਮੇਰੇ ਘਰ ਵਾਲੀ ਹੈ, ਜੇ ਤੁਮ ਜੇ ਮਰਜ਼ੀ ਹੈ।
ਚੱਲ ਭਾਈ ਹੁਣ ਗੱਲ ਭੂਆ ਕੀ ਨਿਬੇੜਿਆ ਹੁਣ ਦੱਸ।
ਨਿਬੇੜਾ ਤਾਂ ਭਾਈ ਹੁਣ ਇਹੀ ਹੈ ਵੀ ਤਿੰਨ ਕਿੱਲੇ ਵਾਹਣ ਤੁਹਾਨੂੰ ਹੋਰ ਦਵਾ ਦਿੰਨੇ ਆ ਇਹਦੇ ਤੋਂ, ਦਸ ਕਿੱਲੇ ਪੂਰੇ ਕਰ ਲਓ।
ਮੈਂ ਤਾਂ ਮਨਜ਼ੂਰ ਨਹੀਂ ਕਰ।
ਉਹਨੂੰ ਤਾਂ ਭੈਣ ਜੀ ਮੇਰੀ ਗੱਲ ਸੁਣੋ ਤੁਸੀਂ, ਚਾਰ ਕਿੱਲੇ ਜਿਹੜੇ ਰਹਿ ਗਏ, ਜੇ ਤਾਂ ਕੋਈ ਅਹ, ਪਹਿਲਾਂ ਵੀ ਆਖਤ ਵੀ ਜੇ ਤਾਂ ਕੋਈ ਇਹਦਾ ਵਾਰਸ ਹੋ ਗਿਆ ਤਾਂ ਤਾਂ ਠੀਕ ਹੈ, ਨਹੀਂ ਇਸੇ ਦੇ ਹੀ ਹੈ।
ਮੇਰੀ ਗੱਲ ਸੁਣੋ, ਆਹ ਗੱਲ ਮੈਂ ਵੀ ਕਹਿਣਾ ਤੁਹਾਨੂੰ, ਠੀਕ ਹੈ ਨਾ? ਸਿੱਧੀ ਗੱਲ ਹੈ। ਦੇਖ, ਜੇ ਤਾਂ ਮੇਰੇ ਬਣ ਕੇ ਚੱਲੋਗੇ ਤਾਂ ਫਿਰ ਮੈਂ ਤੁਹਾਨੂੰ ਸਾਰਾ ਕੁਝ ਦੇ ਦੂੰਗਾ, ਠੀਕ ਹੈ ਨਾ? ਨਹੀਂ ਫਿਰ ਆਪਦਾ ਦੇਖ ਲੈਣ ਜਿਵੇਂ ਕਰਨਾ।
ਬਸ ਮਾਂ ਖੜੀ ਹੋ, ਚੱਲ ਚੱਲੀਏ, ਮੈਨੂੰ
ਦੇਖ ਲਓ ਭਾਈ, ਤੁਸੀਂ ਕਰ ਲਓ ਯਕੀਨ ਦੁਬਾਰੇ ਇਹਦੇ ਤੇ, ਠੀਕ ਹੈ? ਜੇ ਮੇਰੀ ਸਵੇਰ ਨੂੰ ਪੰਚਾਇਤ ਚ ਨੀਵੀਂ ਪੈਂਦੀ ਆ, ਮੈਂ ਤਾਂ ਤਲਾਕ ਤੇ ਕਾਗਜ਼ ਭੇਜ ਦੂੰ ਆਪਦੀ ਨੂੰ ਆਪਦੇ ਘਰੇ।
ਅਸੀਂ ਪੁੱਤ ਇਹਦਾ ਕਾਹਤੇ ਯਕੀਨ ਕਰਨਾ ਹੈ? ਅਸੀਂ ਕਿਉਂ ਕਰੀਏ? ਅਸੀਂ ਇਹਦੇ ਨਾਲ ਹਜੇ ਬਣ ਕੇ ਰਹਿ ਜਾਂਗੇ।
ਨਾ ਬਣ ਕੇ ਬੈਠੋ, ਨਾ ਬਣ ਕੇ ਬੈਠੋ, ਠੀਕ ਹੈ? ਚੱਲ ਆਪਾਂ ਵੀ ਚੱਲੀਏ।
ਮੇਰਾ ਘਰ ਖਰਾਬ ਕੀਤਾ।
ਕੋਈ ਗੱਲ ਨਹੀਂ, ਤੇਰਾ ਕੋ ਤੁਹਾਡਾ ਕਿਸੇ ਦਾ ਘਰ ਨਹੀਂ ਖਰਾਬ ਹੋਇਆ, ਤੁਸੀਂ ਮੇਰਾ
ਤੂੰ ਆਦਾ ਇੱਕ ਮੰਨਿਆ, ਤੂੰ ਦੋ ਹਜ਼ਾਰ ਦਾ ਸਾਡੇ।
ਦੋ ਹਜ਼ਾਰ ਦਾ, ਕੋਈ ਗੱਲ ਨਹੀਂ। ਆ ਤੇਰੇ ਪੈਰ, ਤੇਰੇ ਪੈਰ, ਤੇਰੀ ਜੀਭ ਨੇ ਜੀਭ ਨੇ ਪੁਆੜੇ ਪਾਏ ਤੇਰੀ ਨੇ।
ਤੇਰੇ ਪੈਰ ਉਹ ਰਾਂਡ ਪਿੱਛੇ,
ਰਾਂਡ ਪਿੱਛੇ, ਇਹਦੇ ਪਿੱਛੇ, ਤੇਰੇ ਪਿੱਛੇ ਉੱਜੜਦਾ ਗਾ, ਮਾਰਦੀ ਆ ਗੱਲਾਂ ਇਹ।
ਉੱਜੜਦਾ।
ਦੇਖ ਲੈ।
ਸ਼ਰਮ ਨਹੀਂ
ਹਾਏ, ਇਹਨਾਂ ਦਾ ਨਿਬੇੜਨ ਦਾ ਫਿਰ ਕੋਈ ਹੈਗਾ ਲੱਛਣ?
ਫਿਰ ਤੇਰਾ ਸੱਦੀ ਦਾ ਕੀ ਫਾਇਦਾ?
ਹਾਂ, ਕੀ ਫਾਇਦਾ ਹੁਣ ਆ ਤਿੰਨ ਕਿ ਭਾਬੀ ਤੂੰ ਦੱਸ ਵੀ ਤਿੰਨ ਕਿੱਲਿਆਂ ਵਾਲਾ ਕ- ਗੱਲ ਇਹ ਮੈਂ ਗਲਤ ਕਹਿ ਸੀ? ਤਿੰਨ ਕਿੱਲੇ ਇਹਨਾਂ ਨੂੰ ਹੋਰ ਮਿਲਦੇ ਸੀ, ਹੋਰ ਇਹ ਕੀ ਭਾਲਦੇ ਆ?
ਤੇਰਾ ਤਿੰਨ ਤਾਂ ਲੈ ਲੈਂਦੀ ਮਿੱਠੀ ਪਿਆਰੀ ਹੋ ਕੇ।
ਹਾਂ।
ਭਾਈ ਮੇਰੇ ਪੁੱਤ ਨਹੀਂ ਮੰਨਦਾ, ਮੇਰੇ ਪੁੱਤ ਨੇ ਬਹੁਤ ਕੁਝ ਕੀਤਾ ਇਹਦੇ ਵਾਸਤੇ। ਹਾਂ
ਕੀਤਾ। ਫਿਰ ਮੇਰੀ ਗੱਲ ਸੁਣ ਲੈ, ਜਿੱਥੇ ਤਿੰਨ ਆ ਜਾਂਦੇ ਐਵੇਂ ਜੁੱਕਰੀ ਚਾਰ ਉਹ ਆ ਜਾਂਦੇ।
ਤੁਸੀਂ ਦੋ ਚਾਰ ਸਾਲ ਵੇਖ ਲੈਂਦੇ।
ਹਾਂ।
ਰਹੂਗੀ ਕਿ ਭੱਜੂਗੀ ਹਜੇ ਇਹਦਾ ਕੀ ਪਤਾ।
ਇਹਦਾ ਹਜੇ ਕੋਈ
ਲਿਆਂਦੀ ਐ।
ਦੇਖ ਭੈਣੇ ਬਿੰਦਰੇ, ਮੇਰੀ ਸੁਣ ਗੱਲ, ਮੈਂ ਤੈਨੂੰ ਇੱਕ ਗੱਲ ਕਹਿਣੀ ਹੈਗੀ। ਚੱਲ ਜੇ ਉਹ ਤਿੰਨ ਕਿੱਲੇ ਦਿੰਦਾਗਾ ਜ਼ਮੀਨ ਦੇ, ਤਿੰਨ ਕਿੱਲੇ ਤੂੰ ਭਾਈ ਮੇਰੀ ਅਹ, ਨੂੰ ਧੀ ਦੇ ਨਾਲ ਲਵਾ ਦੇ। ਮੈਨੂੰ ਤਾਂ ਇਹਨਾਂ ਤੇ ਇਤਵਾਰੀ ਨਹੀਂ ਗੀ। ਜੇ ਤਾਂ ਉਹ ਮੇਰੀ ਧੀ ਨਾਲ ਲਵਾਉਂਦਾਗਾ ਫਿਰ ਤਾਂ ਗੱਲ ਠੀਕ ਹੈ, ਤੇ ਨਹੀਂ ਮੈਂ ਆਪਦੀ ਧੀ ਨੂੰ ਲੈ ਕੇ ਜਾਨੀ ਆ।
ਪਹਿਲਾਂ ਤੇਰੇ ਜਮਾਈ ਨਾਲ ਰਾਏ ਕਰੀਏ ਤੂੰ ਵੀ ਤੇਰੀ ਧੀ ਦੇ ਨਾਲ ਲੱਗਣ ਦੇ ਦੂਗਾ ਤਿੰਨ ਕਿੱਲੇ?
ਕਿਉਂ ਨਹੀਂ ਲੱਗਣ ਦੇਊਗਾ? ਜਦੋਂ ਸਾਡੇ ਨਾਲ ਇਹ ਅਠਾਰਾਂ ਚੌਦਾਂ ਕਿੱਲਿਆਂ ਦੀ ਗੱਲ ਕੀਤੀ ਹੈ ਤੇ ਫਿਰ ਅੱਜ ਸੱਤ ਹੀ ਰਹਿ ਗਏ, ਕਿਵੇਂ ਨਾ ਅਸੀਂ ਕਰਾਂਗੇ ਗੱਲ?
ਮੇਰੀ ਗੱਲ ਸੁਣੋ, ਉਹਦੇ ਨਾਲ ਹੋਏ ਕਿ ਇਹਦੇ ਨਾਲ ਹੋਏ, ਉਹ ਤਾਂ ਇੱਕੋ ਹੀ ਗੱਲ ਹੈ ਨਾ।
ਲੈ ਕੱਲ ਨੂੰ ਕੀ ਪਤਾ, ਕੱਲ ਨੂੰ ਕੀ ਪਤਾ ਅਗਲਾ ਲੈ ਲੈ ਤਿੰਨ ਕਿੱਲੇ ਆਪਦੇ, ਫੇਰ ਕਿੱਧਰ ਜਾਵਾਂਗੇ
ਅਸੀਂ? ਮੁੰਡੇ ਦੇ ਨਾਲ ਲਾਡੀ ਦੇ ਨਾਲ ਲਾ ਕੇ ਫਿਰ ਉਹ ਕਿਵੇਂ ਲੈ ਲੂਗਾ?
ਚੱਲ ਕੋਈ ਨਾ, ਜੇ ਮੇਰੇ ਨਾਮ ਹੋ ਜਾਣਗੇ ਤਾਂ ਵੀ ਕੀ ਆ?
ਤੇ ਫਿਰ ਇਹਨੇ ਰਹਿਣਾ ਤਾਂ ਇੱਥੇ ਹੀ ਆ, ਤੁਹਾਡੇ ਕੋਲ ਹੀ ਰਹਿਣੀ, ਤੁਸੀਂ ਵਾਹੁਣਾ ਬੀਜਣਾ ਜ਼ਮੀਨ ਨੂੰ, ਇਹ ਕਿਹੜਾ ਲੈ ਕੇ ਚੱਲੀ ਆ?
ਲਾਡੀ ਦੇ ਨਾਂ ਹੋ ਗਏ ਤਾਂ ਵੀ ਜ਼ਮੀਨ ਮਨਿੰਦਰ ਦੀ ਕੋਈ ਆ, ਉਹ ਕੇ ਲੈ ਜੂ ਲਾਡੀ ਕਿਸੇ ਪਾਸੇ।
ਤਾਂ ਵੀ ਇਸੇ ਦੀ ਆ, ਗੱਲਾਂ
ਲੈ ਜੇਲ੍ਹ ਚ ਪਾ ਕੇ ਲੈ ਜੂਗਾ।
ਹਾਂ,
ਇਹ ਤਾਂ ਕਿਸੇ ਗੱਲ ਤੇ ਨਹੀਂ
ਕਰਦੇ ਇਸ ਗੱਲ ਦਾ ਪਹਿਲਾਂ ਇੱਕ ਗੱਲ ਹੋ ਕੇ ਇੰਨਾ ਇੰਨਾ ਕੁਝ ਹੋ ਗਿਆ।
ਨਹੀਂ ਫਿਰ ਭਾਈ ਜੀ ਲਾਡੀ ਤੇ ਨਹੀਂ ਯਕੀਨ।
ਕਹਿੰਦੀ ਤਿੰਨ ਕਿੱਲੇ
ਤੇ ਲਾਡੀ ਤੇ ਯਕੀਨ ਪਹਿਲਾਂ ਤਾਂ ਲਾਡੀ ਤੇ ਯਕੀਨ ਨਹੀਂ ਸੀ, ਚੌਦਾਂ ਕਿੱਲੇ ਕਹੇ ਸੀ ਉਹ ਕਿਹਦੇ ਤੇ ਯਕੀਨ
ਸਾਨੂੰ ਤਾਂ ਕੋਈ ਕਿਸੇ ਤੇ ਯਕੀਨ ਨਹੀਂ ਹੈਗਾ ਭੂਆ ਜੀ, ਠੀਕ ਹੈ ਨਾ? ਸਾਰਿਆਂ ਨੇ ਕਿਹਾ ਸੀ ਚੌਦਾਂ
ਕਿੱਲੇ। ਮੇਰੀ ਗੱਲ ਸੁਣ ਲੈ, ਜਦੋਂ ਤੇਰੇ ਸਾਹਮਣੇ ਬੈਠੀ ਨੇ ਕਿਹਾ ਸੀ ਚੌਦਾਂ ਕਿੱਲੇ ਜ਼ਮੀਨ ਦੇ ਆ ਤੇ ਚੌਦਾਂ ਲੱਖ ਰੁਪਏ ਲਾਉਂ, ਕਿੱਲੇ ਮਗਰ ਲੱਖ ਰੁਪਏ ਲਾਉਂ।
ਹਾਂ, ਚੌਦਾਂ ਲੱਖ ਰੁਪਏ ਲਾਇਆ ਮੇਰੇ ਘਰ ਦੇ ਨੇ।
ਦਿੱਤਾ ਸਭ ਕੁਛ ਹੈ, ਅਸੀਂ ਕਿਹੜਾ ਆਏ ਨੇ ਦਿੱਤਾ ਨਹੀਂ ਪਰ ਤਿੰਨ ਕਿੱਲੇ ਭਾਈ ਲਾਡੀ ਤੇਰੇ ਨਾਲ ਤਾਂ ਉਹ ਕਰਾ ਦੂਗਾ, ਮਨਿੰਦਰ ਦੇ ਨਾਲ ਨਹੀਂ ਕਰਾਉਂਦਾ।
ਕਰਾਵਾਂਗੇ ਉਹਦੀ ਜ਼ਮੀਨ।
ਉਹ ਸਾਰਾ ਕੁਝ ਮੇਰਾ ਤੇਰਾ ਹੀ ਆ, ਤੂੰ ਕਿਉਂ ਐਵੇਂ ਰੌਲਾ ਪਾਈ ਜਾਂਦੀ ਐ?
ਕੱਲ ਨੂੰ ਕੀ ਪਤਾ ਚਾਚਾ ਕਹਿ ਦੇ ਤਿੰਨ ਕਿੱਲੇ ਦੇ ਮੇਰੇ ਫੇਰ।
ਕਿਵੇਂ ਦੇ ਦਾਂਗੇ
ਸਾਨੂੰ ਕੀ ਇਤਬਾਰੀ ਆ?
ਚੁੱਪ ਕਰ, ਮੇਰੀ ਗੱਲ ਸੁਣ, ਆਪਾਂ ਚਾਚੇ ਨਾਲ ਗੱਲ ਕਰਦੇ ਤੇ ਮੈਂ ਚਾਚੇ ਨੂੰ ਦੁਬਾਰਾ ਬੁਲਾ ਕੇ ਲਿਆਉਂਦੀ ਹਾਂ, ਕੀ ਪਤਾ ਗੱਲ ਸੁਣੀ ਲਵੇ।
ਜਾ ਬੁਲਾ ਲੈ, ਪੁੱਛ ਲੈ।
ਹਾਂ, ਹੁਣ ਵੀ ਨਾ ਰੌਲਾ ਪਾਈ।
ਬੁਲਾ।
ਜਿਵੇਂ ਮੇਰੇ ਮਾਪੇ ਹੁਣ ਕਹਿਣਗੇ ਮੈਂ ਤਾਂ ਉਵੇਂ ਕਰੂੰਗੀ।
ਬਣੀ ਫਿਰਦੀ ਆ ਵੱਡੀ ਚਾਚੇ ਵਾਲੀ। ਚਾਚਾ ਇੱਥੇ ਇੱਕ ਤਾਂ ਗੱਲ ਸੁਣ ਕੇ ਨਹੀਂ ਗਿਆ।
ਚੱਲ ਕੋਈ ਨਾ ਪੁੱਤ, ਕੀ ਹੈ ਕੁੜੀ ਦੀ ਮੰਨ ਨਹੀਂ ਲਵੇ, ਸੁਣ ਲੈ ਕੇ।
ਵੀ ਮੈਂ ਤੁਹਾਨੂੰ ਐਂ ਕਹਿੰਦੀ ਆ, ਕੇਰਾ ਤਿੰਨ ਕਿੱਲੇ ਤਾਂ ਕਰਾ ਲਓ ਆਪਦੇ ਹੱਥ 'ਚ ਮੁੜ ਕੇ
ਚੱਲ ਜਿਵੇਂ ਤੇਰੀ ਭੂਆ ਕਰਦੇ, ਤੇਰੀ ਭੂਆ ਦੀ ਇੱਜ਼ਤ ਰੱਖ ਦੇ ਤੂੰ।
ਭੂਆ ਨੂੰ ਸਾਰਾ ਕੁਝ ਹੀ ਦਿਖਦਾ, ਠੀਕ ਹੈ? ਭੂਆ ਦੇ ਕੁਝ ਲੁਕਿਆ ਨਹੀਂ ਹੈਗਾ।
ਕੇਰਾ ਤਿੰਨ ਕਿੱਲੇ ਕਰਾ ਲਾ ਲਾਡੀ, ਐਵੇਂ ਜੁੱਕਰ ਚਾਰ ਆ ਜਾਣਗੇ ਜਦੋਂ ਤੇਰੇ ਕੋਲੇ ਤਿੰਨ ਆ ਗਏ।
ਮੇਰੀ ਗੱਲ ਸੁਣ, ਠੀਕ ਆ? ਜੇ ਉਹਦੀ ਮਨਿੰਦਰ ਦੀ ਮਾਂ ਮੰਨਦੀ ਆ ਭਾਈ, ਠੀਕ ਆ, ਤਿੰਨ ਕਿੱਲੇ ਕਰਾ ਕੁੜੀ ਦੇ ਨਾਲ, ਮੈਂ ਲਿਆਉਣਾ ਲ- ਕਰ ਆਪਣਾ ਕਰਾ ਲਿਖ ਲਿਖਾ ਇੱਥੇ।
ਹਾਂ
ਠੀਕ ਆ, ਮੈਂ ਲਿਆਉਣਾ ਚਾਚੇ ਨੂੰ ਸੱਦ ਕੇ, ਬੈਠ ਤੂੰ ਇੱਥੇ ਹੀ, ਕਰਾ ਲੈ।
ਕਰ ਗੱਲ ਫਿਰ ਭੂਆ ਫੋਨ ਕਰ, ਜੇ ਐ ਨਿਬੜ ਜੂਗਾ ਨਿਬੇੜ ਦੇ, ਕੋਈ ਗੱਲ ਨਹੀਂ। ਠੀਕ ਹੈ।
ਗੱਲ ਸੁਣ ਲੈ, ਤੇਰਾ ਤੇਰਾ ਘਰ ਉੱਜੜਦਾਗਾ, ਉਹਦਾ ਕੁਛ ਨਹੀਂ, ਉਹਦਾ ਕਰਾ ਕੇ ਬਹਿ ਗਿਆ ਅਗਲਾ ਪਾਸੇ।
ਚੱਲ ਕੋਈ
ਮੇਰੀ ਗੱਲ ਸੁਣੋ।
ਤੇਰੀ ਧੀ ਦਾ ਉੱਜੜਦਾਗਾ।
ਉੱਜੜਦਾ ਤਾਂ ਸਹੀ, ਜਦੋਂ ਇਹਦੇ ਨਾਲ ਹੋਏ ਕਿ ਇਹਦੇ ਨਾਲ ਹੋਏ, ਇਹਦੇ ਤਾਂ ਕੋਈ ਰੌਲਾ ਨਹੀਂ।
ਕੋਈ ਨਹੀਂ, ਤੂੰ ਵੀ ਟਿਕ ਜਾ ਕਰ, ਤੂੰ ਵੀ ਨਹੀਂ ਟਿਕਦੀ ਕਿਸੇ ਵੇਲੇ, ਟਿਕ ਜਾਣ ਦੇ ਗੱਲ ਜਿਵੇਂ ਟਿਕਦੀ।
ਚੱਲ ਮੈਂ ਤਾਂ ਚੁੱਪ ਹੀ ਆ, ਕਰ ਲੋ ਕੁਛ ਕਰ ਲੈ ਭੈਣੇ, ਜਿਵੇਂ ਮਰਜ਼ੀ ਕਰ ਲੈ।
ਬਾਈ ਹੁਣ ਇਹ ਆਏ ਆਂਦੇ ਜਿਹੜੇ ਤਿੰਨ ਕਿੱਲਿਆਂ ਤੇ ਨਿਮੇੜਦੇ ਸੀ ਆਪਾਂ, ਆ ਕੇ ਮਨਿੰਦਰ ਦੇ ਨਾਂ ਕਰਾ ਦੇ ਤਿੰਨ ਕਿੱਲੇ ਬਾਈ।
ਬਈ ਮੈਂ ਮਨਿੰਦਰ ਦੇ ਨਾਂ ਭਲਾ ਦੀ ਫਿਰ ਤੂੰ ਉਹੀ ਗੱਲ ਕਰੀ ਜਾਂਦੀ ਆ, ਮਨਿੰਦਰ ਦੇ ਨਾਂ ਕਿਵੇਂ ਕਰਾਉਂਗਾ ਮੈਂ?
ਚੱਲ ਚਾਚਾ ਤੂੰ ਮੇਰੇ ਨਾਲ ਕਰਾ, ਕੋਈ ਗੱਲ ਨਹੀਂ, ਮੈਂ ਆਪਦੇ ਹਿੱਸੇ ਚੋਂ ਉਹਦੇ ਨਾਲ ਕਰਾ ਦੂੰਗਾ।
ਮੇਰੀ ਗੱਲ ਸੁਣੋ ਚਾਚਾ, ਚੌਦਾਂ ਕਿੱਲੇ ਕਹੇ ਸੀ, ਨਹੀਂ ਪੂਰੇ ਹੁੰਦੇ ਨਾ, ਚੱਲ ਕੋਈ ਨਾ, ਸੀ ਉਹ ਗੱਲ ਵੀ ਛੱਡਤੀ, ਠੀਕ ਹੈ? ਜਿਹੜਾ ਤਿੰਨ ਕਿੱਲੇ ਆ ਉਹ ਮੇਰੇ ਨਾਮ ਕਰਾਓ, ਮੈਨੂੰ ਅਤਬਾਰੀ ਦਿਓ।
ਤੂੰ ਚੁੱਪ ਕਰ, ਚੁੱਪ ਕਰ ਚਾਚਾ, ਤੂੰ ਮੇਰੇ ਨਾਲ ਤੂੰ ਮੇਰੇ ਨਾਲ ਕਰਾ ਜਿਹੜੇ ਤਿੰਨ ਕਿੱਲੇ ਕਰਾਉਣੇ ਆ, ਠੀਕ ਹੈ? ਮੈਂ ਆਪਦੇ ਹਿੱਸੇ ਚ ਕਰਾਉਂ, ਤੇਰੇ ਲਈ ਮੇਰੇ ਕੋਲ ਰਹੂਗੀ ਬਸ।
ਫਿਰ ਮੇਰੀ ਗੱਲ ਸੁਣ ਭੈਣੇ।
ਹਾਂ
ਆ ਮੈਨੂੰ ਝੋਨਾ ਵੱਢ ਲੈਣ ਦੇ ਆ ਫਸਲ ਦਾ, ਅਗਲੀ ਫਸਲ ਆਉਂਦੀ ਇਹਦੇ ਨਾਲ ਕਰਾ ਦੇ।
ਉਹ ਤਾਂ ਅੱਧ ਹਿੱਸਾ ਆਊਗਾ ਝੋਨੇ ਦਾ ਵੀ ਸੱਤ ਕਿੱਲਿਆਂ ਚ। ਮੱਥਾ ਤਾਂ ਮੈਂ ਮਾਰਿਆ ਉੱਥੇ, ਤੂੰ ਤਾਂ ਵਿਆਹ ਹੁਣ ਕਰਾਇਆ ਦਸ ਦਿਨਾਂ ਦਾ।
ਹੁਣ ਉਹਦੇ ਚੋਂ ਵੀ ਸਾਰਾ ਲੈਣਾਗਾ ਭਾਈ ਫਿਰ।
ਉਹਦਾ ਹਿੱਸੇ ਦੀ ਆਊ
ਮੇਰਾ ਪੁੱਤ।
ਹਾਂ, ਖਰਚਾ ਪਾਣੀ ਮੈਂ ਕਰਿਆ ਚਾਚਾ, ਉਹਤੇ ਕਮਾਲ ਕਰਦਾ ਤੂੰ।
ਨਹੀਂ ਚਾਚਾ, ਤੂੰ ਆਪਦੇ ਚਾਰ ਕਿੱਲੇ ਵੱਢ ਲਈ, ਜਿਹੜੇ ਤਿੰਨੇ ਦੇ ਨਾਂ ਇਹ ਆਪ ਵੱਢ ਲੂ।
ਹਾਂ
ਨਹੀਂ
ਕਰ ਲਿਓ।
ਇਹਨੂੰ ਵੰਡੀ ਪਾ ਕੇ ਦੇ ਦੇ।
ਤੂੰ ਕਲੇਸੀ ਮਕਾ, ਤੂੰ ਤਿੰਨ ਕਿੱਲੇ ਉਹ ਤਾਂ ਮ, ਹੋਣਾ ਤਾਂ ਕਚਹਿਰੀਆਂ 'ਚ ਜਾ ਕੇ ਨਾ, ਉਹ ਕੋਈ ਬਾਣ 'ਚ ਖੜ ਕੇ ਤਾਂ ਝੋਨੇ 'ਚ ਖੜ ਕੇ ਤਾਂ ਆਪਣੇ ਨਾਂ ਨਹੀਂ ਹੋਣੀ, ਠੀਕ ਹੈ ਨਾ? ਤੂੰ ਚੁੱਪ ਕਰਕੇ ਇਹਦੇ ਨਾਂ ਤਿੰਨ ਕਿੱਲੇ ਕਰਾ ਦੇ। ਹੁਣ ਮੈਂ ਦੋ ਦਿਨ ਇੱਥੇ ਆ ਕਿ ਮੇਰੇ ਹੁੰਦੀ ਹੁੰਦੀ ਪਰੇ ਕਲੇਸ਼ ਮਖਾ, ਚਾਰ ਕਿੱਲੇ ਆਪਦੇ ਰੱਖ, ਆਪਦੀ ਵੱਢ ਬੀਜ ਠੇਕੇ ਤੇ ਲਾ, ਹਿੱਸੇ ਤੇ ਲਾ। ਜੇ ਇਹ ਫੇਰ ਮਾਂ ਪੁੱਤ ਤੈਨੂੰ ਤੰਗ ਕਰਨਗੇ, ਫੇਰ ਮੈਨੂੰ ਦੱਸੀ, ਫੇਰ ਮੈਂ ਆਪੇ ਆ ਕੇ ਇਹਨਾਂ ਦੇ ਜੁੰਡੇ ਫੜੂ।
ਮੈਂ ਇਹਨਾਂ ਨੂੰ ਇਹੀ ਗੱਲ ਕਹਿਣਾ, ਤੂੰ ਇਹ ਗੱਲ ਸਮਝਾ ਦੇ ਬਈ ਇਹਨਾਂ ਨੂੰ, ਠੀਕ ਹੈ, ਵੀ ਕੱਲ ਨੂੰ ਮੁੜ ਕੇ ਇਹ ਗੱਲ ਨਾ ਹੋਵੇ ਵੀ ਮੁੜ ਕੇ ਸਾਨੂੰ ਕੋਈ ਕੁਛ ਇੱਥੇ ਆ ਕੇ ਜਾਂ ਮੈਨੂੰ ਬੋਲਣ ਤੇ ਜਾਂ ਭਾਈ ਮੇਰੀ ਜਨਾਨੀ ਨੂੰ ਕੁਛ।
ਹਾਂ ਭਈ ਇਹਨਾਂ ਦੇ ਲਾਡੀ ਬੇਸ਼ੱਕ ਜਮਾ ਨਾ ਜਾਈ ਇਹਦੇ, ਜਮਾ ਵੀ ਨਾ ਤਾਂ ਜਾਇਓ, ਨਾ ਕਲੇਸ਼ ਕਰਿਓ, ਨਾ ਤੂੰ ਜਾ ਕੇ ਜਲੂਸ ਕੱਢੀ।
ਤੂੰ ਅੱਜ ਫੈਸਲਾ ਕਰਾ ਦੇ, ਦੁਬਾਰਾ ਤੇ ਅਸੀਂ ਗੇਟ ਮੂਹਰੇ ਵੀ ਨਹੀਂ ਜਾਂਦੇ।
ਇੱਕ ਵਾਰੀ ਜਾਂਦੀ ਹੈ ਇਹ, ਤਿੰਨ ਚਾਰ ਵਾਰੀ ਜਾ ਕੇ ਕੀ ਕੁਛ ਕਰਕੇ ਆਈਏ ਘਰੇ।
ਮੈਂ ਤਾਂ ਜਿਹੜੀਆਂ ਮੇਰੇ ਚੀਜ਼ਾਂ ਉਹ ਵਰਤਣ ਨਹੀਂ ਦਿੰਦੀ ਉਹਨੂੰ, ਲਿਆਉਂਗੀ।
ਚੱਕ ਲਿਆਵਾਂਗੇ, ਚੱਕ ਲਿਆਵਾਂਗੇ, ਸਿੱਧੀ ਜੀ ਗੱਲ ਹੈ।
ਹਾਂ,
ਕਰੋ, ਜਿਹੜਾ ਕੁਛ ਤੁਹਾਡਾ ਹੈਗਾ ਤੁਸੀਂ ਲੈ ਆਓ, ਜਿਹੜਾ ਕੁਛ ਮੇਰਾ ਕੋਈ ਇੱਧਰ ਕੋਈ ਚੀਜ਼ ਪਈ ਆ।
ਜੋ ਝੋਨਾ ਆਊਗਾ, ਠੀਕ ਹੈ, ਤੇਰੇ ਚਾਰ ਕਿੱਲਿਆਂ ਦੇ ਪੈਸੇ ਆਉਣਗੇ, ਆਦੇ ਚਾਰ ਕਿੱਲਿਆਂ ਦੇ ਪੈਸਿਆਂ ਦਾ ਕੁਛ ਮਰਜ਼ੀ ਲਿਆ ਬਣਾ, ਪਰ ਜਿਹੜੀ ਚੀਜ਼ਾਂ ਮੇਰੇ ਮਾਂ ਨੇ ਤੈਨੂੰ ਉਧਰ ਦਿੱਤੀਆਂ ਢੋਈਆਂ ਤੂੰ ਉਧਰ, ਠੀਕ ਹੈ, ਉਹ ਅਸੀਂ ਚੱਕ ਕੇ ਲਿਆਵਾਂਗੇ, ਸਿੱਧੀ ਜੀ ਗੱਲ ਹੈ।
ਇਹ ਭਾਈ ਲਾਡੀ ਚਾਰ ਕਿੱਲਿਆਂ ਦਾ ਝੋਨਾ ਇਹ ਆਪ ਵਢਾਊਗਾ।
ਹਾਂ
ਹਾਂ, ਆਪ ਵਢਾ ਲਈ ਆਪਦਾ ਚਾਰ ਕਿੱਲਿਆਂ ਦਾ ਤੇਰਾ ਭਾਵੇਂ ਵੀਹ ਹਜ਼ਾਰ ਦਾ
ਉਹ ਤਾਂ ਡੋਡੂ ਚਾਰ ਕਿੱਲਿਆਂ ਦਾ ਝੋਨਾ ਮੁੱਕਦਾ ਨਹੀਂ ਇਹਨਾਂ ਨੂੰ।
ਭਾਵੇਂ ਭਾਈ ਮੁੱਕੇ ਨਾ ਮੁੱਕੇ, ਤੇਰੇ ਕੰਨੂ ਇੱਕ ਦਿਨ ਚ ਖਾਵੇ, ਤੇਰੇ ਕੰਨੂ ਭਾਵੇਂ ਇਹ ਸਾਲ ਭਰ ਕੱਢੇ ਉਹ ਪੈਸਿਆਂ ਨਾਲ, ਆਪ ਵਢਾ ਲੂਗਾ, ਤੈਨੂੰ ਤਿੰਨ ਕਿੱਲੇ ਮਿਲ ਜਾਣਗੇ।
ਹਾਂ।
ਕਲੇਸ਼ ਮੁਕਾਓ, ਨਾ ਕਿਸੇ ਤੇਜੇ ਨੂੰ ਘੇਰਨ ਦੀ ਲੋੜ ਹੈ, ਨਾ ਕਿਸੇ ਦੇ ਬੋਲਣ ਦੀ ਲੋੜ ਹੈ ਉੱਚਾ ਨੀਵਾਂ, ਨਾ ਇਹਨਾਂ ਦੇ ਜਾਣ ਦੀ ਲੋੜ ਹੈ, ਨਾ ਇਹ ਤੁਹਾਡੇ ਆਉਣ।
ਨਹੀਂ ਆਂਦਾ ਭੂਆ, ਪਰ ਇਹਨੂੰ ਗੱਲ, ਇਹਨੂੰ ਇੱਕ ਵਾਰੀ ਚਾਚੇ ਨੂੰ ਗੱਲ ਕਹਿ ਦੇ ਵੀ ਉਹ ਤੇਜਾ ਆਪਣੇ ਖੇਤਾਂ 'ਚ ਨਹੀਂ ਦਿਸਣਾ ਚਾਹੀਦਾ, ਠੀਕ ਹੈ?
ਯਾਰ ਮੇਰੀ ਗੱਲ ਸੁਣ, ਮੇਰੇ ਚਾਰ ਕਿੱਲਿਆਂ ਦੇ ਮੈਂ ਮੇਰੀ ਗੱਲ ਸੁਣ, ਨਹੀਂ ਵਾਲੇ ਤਿੰਨ ਕਿੱਲਿਆਂ ਦੇ ਵਿੱਚੋਂ ਤੈਨੂੰ ਤੈਨੂੰ ਤੇਰਾ ਬਾਣ ਪੂਰਾ ਕਰ ਦੂੰਗਾ, ਠੀਕ ਹੈ ਨਾ? ਇੱਧਰਲੇ ਪਾਸੇ ਮੈਂ ਮੇਰੇ ਕੋਲ ਤੇਜਾ ਆਵੇ, ਕੋਈ ਮਰਜ਼ੀ ਆਵੇ ਭਾਈ, ਮੈਂ ਉਹਨਾਂ ਨਾਲ ਵਰਤਣਾ।
ਤੇਜੇ ਦਾ ਕਹਿਣਾ ਤੇ ਛੱਡਦਾ ਨਹੀਂ ਇਹ।
ਤੇ ਮੈਂ ਹੁਣ ਤੂੰ ਦੱਸ ਕੀ ਚਾਹੁੰਦੀ ਆ?
ਨਾ ਛੱਡਣਾ, ਤੁਹਾਡਾ ਸੋਨੂੰ ਹੱਕ ਮਿਲਿਆ, ਸਾਨੂੰ ਤਿੰਨ ਕਿੱਲੇ ਮਿਲ ਜਾਂਦੇ।
ਐਂ ਦੇਖ ਭੂਆ ਵੀ ਆਪਦੇ ਜਿਹੜੇ ਸਗੇ ਰਿਸ਼ਤੇਦਾਰ ਆ, ਸਗੇ ਸ਼ਰੀਕ ਆ, ਉਹਨਾਂ ਨਾਲੋਂ ਟੁੱਟ ਕੇ ਉਹ ਬਗਾਨੇ ਨਾਲ ਵਰਤੀ ਜਾਂਦਾ, ਉਹ ਪਤਾ ਨਹੀਂ ਕਦੋਂ ਪਿੱਠ 'ਚ ਛੁਰਾ ਖੋਲਦੇ ਹੈ। ਅੱਜ ਤਾਂ ਫਿਰ ਵੀ ਜੇ ਮਾਰਾਂਗੇ ਸ਼ਾਮੇ ਸਿੱਟਾਂਗੇ।
ਲਾਡੀ ਮੇਰੀ ਗੱਲ ਸੁਣ, ਆਪਣੇ ਮੈਨੂੰ ਖੂਹ 'ਚ ਡਿੱਗੇ ਖਾਈ 'ਚ ਡਿੱਗੇ, ਠੀਕ ਆ? ਜਿਹੜੀ ਗੱਲ ਆ ਉਹ ਤੂੰ ਆਦੇ ਨਾ ਕਰਾ ਯਾਰ ਬਸ।
ਬਸ ਠੀਕ ਆ ਭੂਆ, ਤੂੰ ਕਰਾ ਦੇ।
ਮੇਰੀ
ਮੇਰੀ ਗੱਲ ਸੁਣ ਲਓ, ਤੂੰ ਭੈਣੇ ਨਿਮੇੜਤੀ?
ਹਾਂ ਨਿਮੇੜ।
ਠੀਕ ਹੈ, ਤੁਸੀਂ ਮੇਰੀ ਗੱਲ ਸੁਣੋ, ਮੈਨੂੰ ਬਹੁਤ ਮੇਰੀ ਚੰਗੀ ਤੁਸੀਂ ਇੱਜ਼ਤ ਕੀਤੀ ਹੈ, ਠੀਕ ਹੈ, ਇੰਨੇ ਸਾਲ ਖਾ ਖਵਾ ਕੇ ਮੇਰੇ ਤੋਂ ਤਿੰਨ ਕਿੱਲੇ ਲੈਣੇ, ਤਿੰਨ ਕਿੱਲੇ ਤੈਨੂੰ ਉਹ ਕਰ ਲੂ, ਭਾਵੇਂ ਕੱਲ ਨੂੰ ਚੱਲ ਕੇ ਮੇਰੇ ਕਚਹਿਰੀ ਦੇ ਵਿੱਚ ਉਹਦੇ ਨਾ ਕਰਾ ਲਈ।
ਭੂਆ ਨਾਲ
ਮੁੜ ਕੇ ਭੂਆ ਕੋਈ ਗੱਲ ਨਹੀਂ, ਇੱਥੇ ਹੀ ਹੈ ਭੈਣ, ਕਿਤੇ ਨਹੀਂ ਜਾਂਦੀ। ਇਹ ਤੋਂ ਮੁੜ ਕੇ ਨਾ ਮੈਨੂੰ ਕੋਈ ਬੁਲਾਵੇ, ਨਾ ਮੇਰੇ ਆਵੇ, ਨਾ ਮੈਂ ਆਵਾਂ, ਨਾ ਮੈਥੋਂ ਮੰਗੇ, ਤੇ ਨਾ ਭਾਈ ਜੀਤੋ ਨੂੰ ਕੋਈ ਕੁਛ ਕਹੇ।
ਹਾਂ ਉਹ ਤੁਹਾਡੇ ਕੰਨੋਂ ਰਹੇ
ਇਹਨਾਂ ਨੂੰ ਸਮਝਾ ਦੇ ਮੁੜ ਕੇ ਕਿਤੇ ਕੱਲ ਨੂੰ ਆ ਕੇ।
ਲੈਣੇ ਆ ਜੀਤੋ ਜੀਤੋ ਨਾ ਰੱਖੀ ਆ।
ਹਾਂ ਬਸ ਠੀਕ ਆ,
ਨਾ ਰੱਖੀ ਆ, ਬਾਹਲਾ ਨਾ ਬੋਲੀ ਚੱਲ ਹੁਣ ਮੈਂ ਸਾਰਾ ਕੁਝ
ਬਸ ਠੀਕ ਆ, ਤਾਂ ਨਿਬੜੀ ਗੱਲ।
ਨਾ ਨਾ ਲੈਣ ਵਾਲੇ ਹੋਰ ਆ ਦੇਖ ਲੈ, ਹਜੇ ਹੁਣ ਛੱਡਦੀ ਆ ਫਿਰ।
ਚੱਲ ਸੱਚ ਸੱਚੀ ਗੱਲ
ਲੱਗ ਜਾਣ ਦੇ, ਮੁੰਡੇ ਦੇ ਨਾਲ ਲੱਗ ਜਾਣ ਦੇ।
ਹਟਦਾ ਨਹੀਂ, ਜਾਣ ਕੇ ਮੈਂ ਤਾਂ ਕਰਦਾ,
ਜਾਣ ਕੇ ਜਾਣ ਕੇ ਨਾਮ ਲੈਂਦਾ ਜੀਤੋ ਜੀਤੋ ਜੀਤੋ, ਦੇਖ ਲੈ ਵੱਡਾ ਆਇਆ ਜੀਤੋ ਵਾਲਾ।
ਠੀਕ ਹੈ, ਹੁਣ ਦਸ ਕਿੱਲਿਆਂ ਤੋਂ ਜ਼ਮੀਨ ਘਟਣੀ ਨਹੀਂ ਚਾਹੀਦੀ।
ਹਾਂ ਹੋ ਗਈ। ਹੁਣ ਭੈਣੇ ਤਿੰਨ ਕਿੱਲੇ ਉਹ ਕਰਾਤੇ, ਸੱਤ ਇਹਦੇ ਆਪਦੇ, ਦਸ ਹੋ ਗਈ। ਹੁਣ ਕਿਵੇਂ ਘਟੂ ਜਦੋਂ ਉਹਨੇ ਨਾ ਹੀ ਕਰਾਤੇ ਤਾਂ ਪੱਕੀ ਹੋ ਗਈ।
ਬਸ ਇਹ ਮੁੰਡੇ ਦੇ ਨਾਂ ਹੋ ਜਾਣਗੇ ਤਿੰਨ ਕਿੱਲੇ।
ਹਾਂ
ਹਾਂ, ਇਹਦੇ ਨਾਲ ਕਰਾ ਲਓ, ਕੋਈ ਕੋਈ ਗੱਲ ਨਹੀਂ, ਇਹਦੇ ਨਾਲ ਹੋਏ ਤਾਂ ਵੀ ਤੇਰੇ ਹੀ ਆ, ਹੋਰ ਕਿਹਦੇ ਹੋਣੇ ਆ ਉਹ।
ਹਾਂ
ਤੁਸੀਂ ਨਾ ਆਪਦੇ ਘਰੇ ਕਲੇਸ਼ ਪਾਓ, ਮੈਂ ਤੁਹਾਨੂੰ ਦੱਸਾਂ।
ਚੱਲ ਭੂਆ ਮੇਰੀ ਗੱਲ ਸੁਣ, ਠੀਕ ਹੈ,
ਆਹੀ ਤੈਨੂੰ ਸਮਝਾਉਣੀ ਐ।
ਮੇਰੀ ਗੱਲ ਸੁਣ ਭੂਆ, ਵੀ ਤੂੰ ਚਾਚੇ ਇੰਨੀ ਵੱਧ ਆਉਣੀ ਆ, ਡੱਕਾ ਵੀ ਉੱਧਰ ਵੱਧ ਛੱਡਦੀ ਆ, ਠੀਕ ਹੈ, ਮੈਂ ਵੀ ਤੇਰਾ ਭਤੀਜਾ ਲੱਗਦਾ ਹੈ, ਓਨਾ ਹੀ ਹੱਕ ਮੇਰਾ ਤੇਰੇ ਤੇ। ਤੂੰ ਸਾਡੇ ਨਾਲ ਵੀ ਵਰਤਿਆ ਕਰ, ਸਾਡੇ ਦਿਲ ਦੇ ਵਿੱਚ ਵੀ ਇਹੀ ਪਤਾ ਕਿੰਨੇ ਦੁੱਖ ਲਖੋਈ ਬੈਠਿਆ ਸੀ ਆ। ਮੇਰੀ ਮਾਂ ਰੋਜ਼ ਰੋਂਦੀ ਆ ਵੀ ਪਤਾ ਨਹੀਂ ਕਿਉਂ ਨਹੀਂ ਵਰਤਦੀ ਸਾਡੇ ਨਾਲ ਤੂੰ।
ਪੁੱਤ ਤੇਰੀ ਮਾਂ ਨੂੰ ਪੁੱਛ ਲੈ, ਇਹ ਮੇਰੇ ਕੋਲ ਕਿੱਦੇ ਬਾਈ ਜੀ ਸਾਉਣ ਸਾਰਾ ਟੱਪ ਗਿਆ, ਹੁਣ ਵੀ ਕਦੇ ਨਹੀਂ ਗਈ। ਆ ਬੈਠੀ ਮੈਂ ਤਾਂ ਮੂੰਹ ਤੇ ਗੱਲ ਆਖੂ, ਮੈਂ ਕੋਈ ਡਰ ਕੇ ਨਹੀਂ ਕਹਿੰਦੀ। ਉਹਦੇ ਤੋਂ ਮੈਨੂੰ ਪੰਜ ਸੌ ਸਰੇ, ਉਹਦੇ ਤੋਂ ਮੈਨੂੰ ਦੋ ਸੌ ਸਰੇ, ਉਹ ਮੇਰੇ ਕੋਲੇ ਜਾਂਦਾ ਸਾਉਣ ਦੇ ਮਹੀਨੇ ਚ। ਮੇਰਾ ਮਾਂ ਪਿਓ ਤਾਂ ਕਿੱਦੇ ਦਾ ਮਰਿਆ, ਮੇਰਾ ਤਾਂ ਇਹੀ ਮਾਂ ਪਿਓ ਸੀ ਕਿ ਸਾਰਿਆਂ ਤੋਂ ਵੱਡੀ ਸੀ। ਇਹ ਨਾ ਮੇਰੇ ਨਾਲ ਵਰਤੀ। ਤੂੰ ਲਾਡੀ ਆਪਦੀ ਮਾਂ ਨੂੰ ਨਾ ਆਖਿਆ ਲੈ ਵਰਤ ਮੇਰੀ ਭੂਆ ਨਾਲ।
ਕੰਜਰਖਾਨੇ 'ਚ ਫਸੇ ਪਏ ਆ, ਕਿਹੜੇ ਵੇਲੇ ਵਗ ਜੀਏ ਤੇਰੇ ਕੋਲ?
ਕੰਜਰਖਾਨੇ 'ਚ ਤਾਂ ਹੁਣ ਫਸੇ, ਅੱਗੇ ਸਾਉਣ ਨਹੀਂ ਟੱਪੇ।
ਜੇ ਮੈਂ ਨਾ ਜਾਂਦੀ ਮੇਰਾ ਪੁੱਤ ਜਾਂਦਾ ਨਹੀਂ ਸੀ।
ਬਸ ਨਹੀਂ ਬਸ
ਭੂਆ ਉਹਦਾ ਮੈਂ ਦੋ ਸਾਲ ਬਾਹਰ ਜਾ ਵੜਿਆ ਸੀਗਾ, ਉਦੋਂ ਮੈਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ, ਉਹਦਾ ਬੇਬੇ ਨੂੰ ਪਤਾ ਗਾ।
ਪੁੱਤ ਜਾਂਦੀ ਸੀ ਮੈਂ ਅੱਗੇ ਪਿੱਛੇ ਜਾਂਦੀ ਸੀ, ਚਾਹੇ ਸਾਉਣ ਤੋਂ ਪਿੱਛੋਂ ਜਾਂਦੀ ਚਾਹੇ ਪਹਿਲਾਂ ਜਾਂਦੀ, ਜਾਂਦੀ ਤਾਂ ਸੀ, ਪਹੁੰਚਦੀ ਸੀ ਤੇਰੇ ਕੋਲੇ।
ਚੱਲ ਕੋਈ ਨਾ, ਜਾਇਆ ਕਰੋ।
ਦੇਖ ਦੇਖ ਭਾਈ ਨਹੀਂ ਵੇਖ ਲਾਡੀ,
ਚਾਹ ਪਾਣੀ ਪੀ ਗਏ ਆਪਾਂ। ਚੱਲ
ਤੂੰ ਰਿਆ ਮੇਰੀ ਗੱਲ ਸੁਣ।
ਹਾਂ ਦਾ ਹੁਣ ਤੂੰ ਦੱਸ ਦੇ ਭਾਈ।
ਇਹਨਾਂ ਨਾਲ ਗੱਲ ਕਰ ਲਈ ਚੰਗਾ।
ਚੱਲ ਤੂੰ ਚਾਹ ਪਾਣੀ ਬਣਾ ਸਾਰਿਆਂ ਵਾਸਤੇ।
ਜੇ ਮੇਰਾ ਭਤੀਜਾ ਸੀ ਮੈਂ ਫੇਰ ਹੀ ਤਿੰਨ ਕਿੱਲਿਆਂ ਦੀ ਉਹਨੂੰ ਇੰਨੀ ਜ਼ੋਰ ਪਾ ਕੇ ਕਰਾਉਣੀ।
ਜਾ ਚਾਹ ਪਾਣੀ ਬਣਾ। ਆ ਜਾਓ ਅੰਦਰ ਆ ਜਾਓ ਭੂਆ, ਇੱਥੇ ਬਾਹਰ ਨਾ ਬੈਠੇ ਰਹੋ।
ਤੇ ਨਾਲੇ ਕਾਲੇ ਨਾਲ ਵੀ ਗੱਲ ਕਰ ਲਈ।
ਹੋਰ ਕੁੜੀ ਨੂੰ ਤੋਰੋ ਬਾਈ, ਕੁੜੀ ਨੂੰ ਕਿਵੇਂ ਬਾਹਰ ਚ ਬਿਠਾਵਾਂਗੇ ਜਦੋਂ ਇਧਰੋਂ ਕਲੇਸ਼ ਨਿਬੜ ਗਿਆ ਭਾਈ, ਇਹਨਾਂ ਦਾ ਵੀ ਨਿਬੇੜੋ।
ਹੁਣ ਉਹਨੂੰ ਸਮਝਾ ਕੇ ਕਾਲੇ ਨੂੰ ਤੇ ਕੁੜੀ ਤੋਰ ਦਿੰਨੇ ਆਪਾਂ।
ਆਹੋ ਆ ਜਾਓ।
ਇਹਨੂੰ ਕੋਈ ਜਵਾਕ ਦੀ ਨੂੰ ਕੁੱਕ ਨਹੀਂ ਪਾਇਆ।
ਓਏ ਆ ਜਾ ਇੱਧਰ ਖੜਾ, ਇੱਧਰ ਮੂੰਹ ਚੱਕੀ ਜਾਂਦਾ।
ਆ ਗਿਆ ਬਈ, ਗੱਲ ਕਰਨ ਲੱਗਾ ਸੀ ਮੜੀ, ਚਾਹ ਪਾਣੀ ਬਣਾਉਂਦਾ ਸੀ, ਚਾਹ ਪਾਣੀ ਪੀ ਕੇ
ਚਾਹ ਪਾਣੀ ਤਾਂ ਮੈਂ ਪੀ ਲੂੰ। ਰਿਹਾ ਮੇਰੀ ਗੱਲ ਸੁਣ, ਤਿੰਨ ਕਿੱਲੇ ਤਾਂ ਚਾਚੀ ਵਾਲੀ ਆ ਗਈ ਤੇਰੇ ਹਿੱਸੇ, ਠੀਕ ਆ?
ਚਾਹੀਦੇ ਤਾਂ ਸੱਤ ਸੀ ਨਾ।
ਓਏ ਇਹਨੂੰ ਹੱਥ ਮਾਰ ਲਿਆ ਕਰ ਕਿਸੇ ਵੇਲੇ, ਕਿਸੇ ਵੇਲੇ ਤਾਂ ਮੇਰੀ ਸੁਣ ਲਿਆ ਕਰ।
ਕੀ ਗੱਲ ਹੋ ਗਈ?
ਆ ਦੂਜੀ ਛੱਡਣੀ ਝਾਰ ਵੀ ਨਹੀਂ, ਠੀਕ ਆ? ਜੇ ਮੇਰੀ ਰਾਏ ਨਾਲ ਚੱਲੇਗਾ ਨਾ, ਮੈਂ ਤੈਨੂੰ ਐ ਕਹਿਣਾ, ਕੱਢ ਦੇ ਚਾਚੇ ਦਾ ਕੰਡਾ, ਚਾਚੀ ਕਿਹਦੇ ਸਹਾਰੇ ਰਹੂ? ਆਪੇ ਭਾਜੂ।
ਕਮਾਲ ਕਰਦਾ ਬਈ, ਚਾਚੇ ਨੂੰ ਕਿਵੇਂ ਮਾਰ ਦਾਂਗੇ? ਹੈ ਪਿਓ ਐਸਾ ਲੱਗਦਾ ਮੈਨੂੰ ਮੇਰਾ।
ਮੇਰੀ ਗੱਲ ਸੁਣ, ਜੇ ਉਹ ਪਿਓ ਹੁੰਦਾ ਤਾਂ ਪਿਓ ਵਾਲੀ ਕਰਦਾ, ਜਦੋਂ ਉਹ ਆਪਦਾ ਹੀ ਨਹੀਂ ਰਿਹਾ ਕੀ ਕਰਾਉਣਾ ਤੂੰ ਉਹ ਤੋਂ?
ਜੇ ਲੱਗ ਗਿਆ ਕਿਸੇ ਨੂੰ ਪਤਾ, ਫਿਰ ਦੱਸ ਕੀ ਕਰਾਂਗੇ?
ਮੈਂ ਬੈਠਾ ਨਾ, ਜਿਵੇਂ ਜੇ ਮੈਂ ਕਹਿਣਾ ਕਰ ਦੇ, ਹਟਾ ਦੇ ਰਾਹ ਦਾ ਰੋੜਾ ਪਾਸੇ, ਨਾਲੇ ਤੇਰੀ ਰਹਿ ਜੂ ਨਾਲੇ ਮੇਰੀ ਰਹਿ ਜੂ।
ਕੋਈ ਨਹੀਂ ਬਾਈ, ਸੋਚਦੇ ਆਂ।
ਓਏ ਸੋਚਣਾ ਕੀ ਆ, ਐਵੇਂ ਸੋਚ ਸੋਚ ਟਾਈਮ ਨਾ ਲੰਘਾ ਦੀ, ਠੀਕ ਆ? ਮਾੜਾ ਜਿਹਾ ਜ਼ੋਰ ਪਾਈਏ ਤੇ।
ਕਰਨਾ ਕੀ ਮੈਂ ਫਿਰ, ਮੈਨੂੰ ਦੱਸਤਾ ਸੀ।
ਮੈਂ ਤੈਨੂੰ ਸਾਰਾ ਕੁਝ ਦੱਸ ਦੂੰ, ਆ ਜਾ ਚਾਹ ਪਾਣੀ ਪੀਨੇ ਆ।